ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਅਦਾਰਾ ਪੰਜਾਬ ਟਾਈਮ ਦੇ YouTube channel ਤੇ ਦਾਸ ਹਰਜਿੰਦਰ ਸਿੰਘ ਤੇ ਭਾਈ ਰਜਿੰਦਰ ਸਿੰਘ ਜੀ ਪੁਰੀਵਾਲ ਚੇਅਰਮੈਨ ਅਦਾਰਾ। ਅੱਜ ਪੰਜਾਬ ਟਾਈਮ ਜੋ ਸੋਲਾਂ ਜਨਵਰੀ ਤੋਂ ਤੇਈ ਜਨਵਰੀ ਤੱਕ ਵੀਹ ਸੌ ਪੱਚੀ ਤੱਕ ਜੋ ਛਪਿਆ ਹੈ, ਉਹਦੀ ਅੱਜ ਸਮੀਖਿਆ ਤੁਹਾਡੇ ਨਾਲ ਕਰ ਰਹੇ ਹਾਂ, ਤੁਹਾਡੇ ਰੂਬਰੂ ਕਰ ਰਹੇ ਹਾਂ, ਤੇ ਤੁਸੀਂ ਵੀ ਆਪਣਾ ਸੁਝਾਅ ਤੇ ਇਹਦੇ ਖਬਰਾਂ ਪ੍ਰਤੀ ਵਿਚਾਰ ਜ਼ਰੂਰ ਦਿਆ ਕਰੋ। ਅੱਜ ਜੋ ਸਾਡੇ ਕੋਲ ਮੀਡੀਆ ਵੱਲੋਂ ਖਬਰਾਂ ਆਈਆਂ, ਆਪਾਂ ਜੋ ਛਾਪੀਆਂ ਨੇ, ਉਹਦੇ ਵਿੱਚ ਨਾਲ ਨਾਲ ਚੱਲਦੇ ਹਾਂ। ਵੈਸੇ ਪਹਿਲੀ ਖਬਰ ਹੈਗੀ ਆ ਦਾ ਮੁਕਤਸਰ ਸਾਹਿਬ ਵਿਖੇ ਸਾਰੀਆਂ ਸਿਆਸੀ ਪਾਰਟੀਆਂ ਆਪਣੇ ਇਕੱਠ ਕਰਦੀਆਂ ਆ, ਆਪਣੀ ਤਾਕਤ ਦਾ ਕਹਿ ਲਓ ਵੀ ਤਾਕਤ ਦਾ ਵਿਖਾਵਾ ਕੀਤਾ ਜਾਂਦਾ, ਸਾਡੀ ਜਨਤਕ ਤਾਕਤ ਜਿਹੜੀ ਆ, ਸਾਡੀ ਜਨਤਾ, ਸਾਡੇ ਲੋਕ ਕਿੰਨੇ ਪਿੱਛੇ ਆ। ਤੇ ਤੁਸੀਂ ਇਸ ਜਿਹੜੀਆਂ ਕਾਨਫਰੰਸਾਂ ਨੂੰ ਕਿਵੇਂ ਦੇਖਦੇ ਆ? ਤੁਸੀਂ ਪਰਚੇ ਦੇ ਮੁੱਖ ਪੰਨੇ ਤੇ ਵੀ ਤਿੰਨਾਂ ਚਾਰ ਦਲਾਂ ਵੱਲੋਂ ਜਿਹੜੀਆਂ ਸਟੇਜਾਂ ਲੱਗੀਆਂ ਆ, ਉਹਨਾਂ ਦੇ ਪੇਪਰ ਫੋਟੋਆਂ ਛਪੀਆਂ ਆ, ਤੇ ਅੱਗੇ ਖਬਰਾਂ ਵੀ ਕਾਫੀ ਪੇਪਰ ਦੇ ਵਿੱਚ ਲੱਗੀਆਂ ਇਹਨਾਂ ਦੀਆਂ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਵੀ ਕਿਹਦਾ ਉੱਥੇ ਇਕੱਠ ਵੱਡਾ ਹੋਇਆ ਤੇ ਕਿਹੜਾ ਕਿਹੜਾ ਕਿੱਥੇ ਕਿੱਥੇ ਰਿਹਾ?
ਅੰਮ੍ਰਿਤਸਰ ਚਾਲੀ ਮੁਕਤਿਆਂ ਦੀ ਧਰਤੀ ਮੁਕਤਸਰ ਹੈਗੀ ਆ।
ਹਾਂਜੀ।
ਤੇ ਉੱਥੇ ਹਰੇਕ ਸਾਲ ਹੀ ਵੱਡੀਆਂ ਕਨਵੈਨਸ਼ਨ ਹੁੰਦੀਆਂ ਹੈਗੀਆਂ। ਐਤਕੀ ਕਨਵੈਨਸ਼ਨ ਹੋਈਆਂ ਸੀਗੀਆਂ, ਲੱਗਦਾ ਸ਼ਾਇਦ ਅਕਾਲੀ ਦਲ ਦੇ ਨਾ ਕਰੂਗਾ ਕਰਕੇ ਉੱਥੇ ਕਾਫੀ ਅਕਾਲ ਤਖਤ ਉਹਨਾਂ ਦੇ ਉੱਤੇ ਪਾਬੰਦੀਆਂ ਸੀਗੀਆਂ, ਪਰ ਉਹਨੇ ਜਿਹੜੀ ਉੱਥੇ ਕੀਤੀ ਆ ਕਨਵੈਨਸ਼ਨ ਤੇ ਲੋਕ ਹਜ਼ਾਰਾਂ ਦੀ ਤਾਦਾਦ 'ਚ ਹੀ ਆਏ ਹੈਗੇ ਆ, ਖੜ੍ਹੇ ਵੀ ਸੀ, ਬੈਠੇ ਵੀ ਸੀ। ਤੇ ਸੁਖਬੀਰ ਬਾਦਲ ਨੇ ਵੀ ਕਿਹਾ ਕਿ ਮੈਂ ਜੋ ਕੁਛ ਸੀਗਾ, ਮੈਂ ਉੱਥੇ ਜੋ ਮੈਨੂੰ ਕਿਹਾ ਸੀਗਾ ਵੀ ਯੈਸ ਨੋ ਕਰਨੀ ਪੈਣੀ ਆ, ਮੈਂ ਸਾਰੀਆਂ ਚੀਜ਼ਾਂ ਲੋਕਾਂ ਦਾ ਜਿਹੜਾ ਸੀਗਾ ਵਹਿਮ ਭਰਮ ਸੀ, ਮੈਂ ਸਾਰੀਆਂ ਚੀਜ਼ਾਂ ਆਪ ਮੰਨ ਲਈਆਂ ਸੀ, ਮੈंने ਅਸੀਂ ਕੀਤੀਆਂ, ਜਦ ਕਿ ਕਹਿੰਦਾ ਮੈਂ ਕੀਤੀਆਂ ਨਹੀਂ ਸੀ, ਪਰ ਮੈਂ ਮੰਨ ਲਈ, ਚਲੋ ਆਪਣੀ ਝੋਲੀ ਪਾ ਲਈਆਂ ਸੀ ਵੀ ਲੋਕਾਂ ਨੂੰ ਇੱਕ ਵਾਰੀ ਜਿਹੜਾ ਗਿਲੇ ਸ਼ਿਕਵੇ ਸਾਰੇ ਖਤਮ ਹੋ ਜਾਣ। ਤੇ ਵੱਡੀ ਇਕੱਠ ਦੇ ਬਾਅਦ ਦੇ ਵਿੱਚ ਉੱਦਾਂ ਅੰਮ੍ਰਿਤਪਾਲ ਦਾ ਵੀ ਇਕੱਠ ਕਾਫੀ ਸੀਗਾ, ਪਰ ਉਹਨਾਂ ਨਹੀਂ ਜਿੰਨਾ ਜਿੰਨੀ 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 ਉਮੀਦ ਸੀਗੀ ਉਹਨਾਂ ਨਹੀਂ ਸੀਗਾ।
ਉਹ ਵਾਰਸ ਪੰਜਾਬ ਦੇ ਜਿਹੜੀ
ਤੇ ਇਸ ਤਰ੍ਹਾਂ ਮਾਨ ਦਲ ਦਾ ਵੀ ਇਕੱਠ ਸੀਗਾ ਤੇ ਆਪਣੇ ਕਾਂਗਰਸ ਪਾਰਟੀ ਦਾ ਵੀ ਸੀਗਾ।
ਹੂੰ ਹੂੰ ਹੂੰ
ਤੇ ਉੱਦਾਂ ਜਿਹੜੇ ਹੈਗੀ ਆ ਬਾਦ ਸੁਖਬੀਰ ਬਾਦਲ ਜਿਹੜਾ ਅਕਾਲੀ ਦਲ ਹੈ, ਉਹਦਾ ਸੁਨੇਹਾ ਕਾਫੀ ਸਟਰੋਂਗ ਆ ਹੈਗਾ ਵੀ ਐਡਾ ਵੱਡਾ ਇਕੱਠ ਦੀ ਉਮੀਦ ਨਹੀਂ ਸੀ ਜਿੱਡਾ ਵੱਡਾ ਉਹ ਇਕੱਠ, ਜਿੰਨਾ ਉਹਨੂੰ ਸਹਿਯੋਗ ਜਾਂ ਲੋਕਾਂ ਨੂੰ ਪਿਆਰ ਮਿਲਿਆ ਹੈਗਾ। ਦੇਖੋ ਆਉਣ ਵਾਲੇ ਸਮੇਂ 'ਚ ਸਾਡੀ ਤਾਂ ਪੰਜਾਬ ਵੱਲੋਂ ਇਹ ਬੇਨਤੀ ਹੁੰਦੀ ਆ ਬਈ ਸਾਰੇ ਅਕਾਲੀ ਦਲਾਂ ਨੂੰ ਇਕੱਠੇ ਹੋਣਾ ਚਾਹੀਦਾ ਹੈਗਾ, ਸਦਾ ਹੀ ਪੰਜਾਬ 'ਚ ਅਕਾਲੀਆਂ ਦੀ ਸਰਕਾਰ ਬਣਨੀ ਚਾਹੀਦੀ ਹੈਗੀ ਆ। ਤੇ ਜਿਹੜੇ ਸਾਡੀਆਂ ਦੂਜੀਆਂ ਤਰ੍ਹਾਂ ਗਰਮ ਪਾਰਟੀਆਂ ਹੈਗੀਆਂ, ਖਾਸ ਅਲੀ ਮੀਰਾਂ ਦੀ, ਉਹਨਾਂ ਨੂੰ ਵੀ ਕੁਛ ਨਾ ਕੁਛ ਸੀਟਾਂ ਉਹਨਾਂ ਨੂੰ ਵੀ ਛੱਡਣੀਆਂ ਚਾਹੀਦੀਆਂ ਹੈਗੀਆਂ। ਤੇ ਸਦਾ ਦੇ ਤੌਰ 'ਤੇ ਪੱਕੇ ਤੌਰ 'ਤੇ ਪੰਜਾਬ ਦੇ ਵਿੱਚ ਹੋਰ ਸਰਕਾਰ ਨਹੀਂ ਹੋਣੀ ਚਾਹੀਦੀ।
ਹੂੰ
ਏਟੀ ਫੋਰ ਤੋਂ ਬਾਅਦ ਸਾਰੇ ਸੋਚਦੇ ਵੀ ਅੱਜ ਤੋਂ ਬਾਅਦ ਕਦੀ ਇੱਥੇ ਕਾਂਗਰਸ ਜਾਂ ਹੋਰ ਸਰਕਾਰ ਨਹੀਂ ਆਊਗੀ, ਪਰ ਸਾਡੀ ਫੁੱਟ ਦੇ ਇੱਕ ਹੋਣ ਕਰਕੇ ਨਾ ਤੇ ਬਹੁਤ ਥੋੜ੍ਹੇ ਸਾਲਾਂ ਬਾਅਦ ਹੀ ਬੇਅੰਤ ਸਿੰਘ ਆ ਗਿਆ, ਉਦੋਂ ਬਾਅਦ ਫਿਰ ਕੈਪਟਨ ਆ ਗਿਆ, ਕੋਈ ਹੋਰ ਆ ਗਿਆ, ਕਈ ਉਹਨਾਂ ਦੇ ਆ ਗਏ ਹੈਗੇ ਆ।
ਯਾਨੀ
ਤੇ ਘੱਟ ਤੋਂ ਘੱਟ ਪੰਜਾਬ 'ਚ ਘੱਟ ਤੋਂ ਘੱਟ ਕੋਈ ਨਾ ਕੋਈ ਸਾਡੀ ਪੰਥਕ ਸੰਸਥਾ ਹੀ ਮੂਹਰੇ ਚਾਹੀਦੀ ਹੈਗੀ ਆ। ਤੇ ਫੁੱਟ ਘਟਾਉਣਾ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਆਪੋ ਵਿੱਚ ਸੀਟਾਂ ਦੀ ਵੰਡ ਕਰ ਲਿਆ ਕਰਨ, ਤੇ ਜੇ ਕੋਈ ਜ਼ਿਆਦਾ ਅਸੈਂਬਲੀ ਮੈਂਬਰ ਜਾਣਗੇ ਉਹਦਾ ਚੀਫ ਮਿਨਿਸਟਰ ਬਣ ਜਾਊਗਾ, ਦੂਜੇ ਨੂੰ ਡਿਪਟੀ ਚੀਫ ਮਿਨਿਸਟਰ ਬਣ ਸਕਦਾ। ਕੋਸ਼ਿਸ਼ ਕਰੋ ਪੰਜਾਬ ਨੂੰ, ਅਸੀਂ ਤਾਂ ਚਾਹੁੰਦੇ ਹਾਂ ਵੱਧ ਘਰਾਂ ਦੀ ਵੀ ਗੱਲ ਹੋਣੀ ਚਾਹੀਦੀ ਆ, ਖਾਸਾ ਹਲੀਮੇ ਦੀ ਗੱਲ ਹੋਣੀ ਚਾਹੀਦੀ ਆ। ਜਿਹੜਾ ਪੰਜਾਬ ਜਿੱਦਾਂ ਸੀਗਾ ਅੱਜ ਤੋਂ ਨਾ ਤੀਹ ਚਾਲੀ ਸਾਲ ਪਹਿਲਾਂ, ਉੱਦਾਂ ਦਾ ਪੰਜਾਬ ਨਹੀਂ ਰਿਹਾ ਹੈਗਾ।
ਚਾਰ ਸਾਹਿਬ ਲੋਕ ਕ੍ਰਾਈਮ ਕੋਈ ਨਹੀਂ ਸੀ, ਨਸ਼ੇ ਕੋਈ ਨਹੀਂ ਸੀ, ਸਪੋਰਟਸ ਸੀਗੇ, ਬੱਚੇ ਪੜ੍ਹਦੇ ਸੀਗੇ ਬਹੁਤ ਸੋਹਣੇ ਸਕੂਲਾਂ ਕਾਲਜਾਂ ਵਿੱਚ ਅਤੇ ਵੱਡੇ ਵੱਡੀਆਂ ਪੋਸਟਾਂ 'ਤੇ ਉਸ ਵੇਲੇ ਜਿਹੜੇ ਪੜ੍ਹੇ ਲੋਕ ਪਹੁੰਚੇ ਵੀ ਹੈਗੇ ਸੀਗੇ। ਹੁਣ ਉਹ ਮਾਹੌਲ ਬਿਲਕੁਲ ਚੇਂਜ ਹੋ ਗਿਆ ਅਤੇ ਬਾਹਰੋਂ ਵੀ ਲੋਕ ਕਾਫੀ ਆ ਗਏ, ਕ੍ਰਾਈਮ ਵੱਧ ਗਿਆ, ਨਸ਼ੇ ਆ ਗਏ, ਬੱਚੇ ਸਾਡੇ ਵੱਡੀ ਪੱਧਰ 'ਤੇ ਨੌਕਰੀਆਂ ਹੋਣ ਕਰਕੇ ਬਾਹਰ ਚਲੇ ਗਏ ਹੈਗੇ ਆ। ਪੰਜਾਬ ਦਾ ਹੁਣ ਕੋਈ ਵਾਲੀ ਵਾਰਸ ਰਿਹਾ ਹੀ ਕੋਈ ਨਹੀਂ ਗੇ। ਸਾਡੇ ਸ਼ਰਾਬੀ ਬੰਦੇ ਨੂੰ ਹੁਣ ਚੀਫ ਮਿਨਿਸਟਰ ਬਣਾ ਦਿੱਤਾ ਹੈਗਾ, ਉਹ ਤੋਂ ਆ ਸਕਦੇ ਆ ਕਿ ਉਹ ਪੰਜਾਬ ਦੀਆਂ ਜਿਹੜੀਆਂ ਹੈਗੀਆਂ ਜਿਹੜੀਆਂ ਵੱਧ ਘਰਾਂ ਦੀ ਗੱਲ ਤਾਂ ਕੀ ਕਰਨੀ ਹੈਗੀ ਆ। ਅਤੇ ਇੱਕ ਥੋੜ੍ਹਾ ਜਿਹਾ ਮੁੰਡੇ ਮੈਂ ਇਹ ਗੱਲ ਮੈਂ ਕਰਨੀ ਚਾਹੁੰਦਾ ਹੈਗਾ, ਪੰਜਾਬ ਦੇ ਲੋਕ ਥੋੜ੍ਹੇ ਸਚੇਤ ਹੋਣ। ਉਹਨੇ ਕਹਿ ਤਾ ਜੀ ਵੋਟਾਂ ਲੈ ਲਈਆਂ ਝੂਠ ਬੋਲ ਬੋਲ ਕੇ, ਤੁਸੀਂ ਸਾਨੂੰ ਜੀ ਅਸੀਂ ਹਜ਼ਾਰ ਰੁਪਈਆ ਬੀਬੀਆਂ ਨੂੰ ਦਿਆਂਗੇ, ਬੱਸਾਂ ਬੀਬੀਆਂ ਨੂੰ ਫ੍ਰੀ ਕਰ ਦਿਆਂਗੇ। ਇਹ ਤਾਂ ਉਹਦੇ ਡਿਸਕ੍ਰਿਮੀਨੇਸ਼ਨ ਆ। ਬੰਦੇ ਨੇ ਸਾਰੀ ਉਮਰ ਕੰਮ ਕੀਤਾ, ਉਹਨਾਂ ਨੂੰ ਕੱਲ੍ਹ ਹੀ ਨਹੀਂ ਬੱਸਾਂ 'ਚ ਉਹਨਾਂ ਨੂੰ ਕੱਲ੍ਹ ਹੀ ਫ੍ਰੀ ਨਹੀਂ। ਬੰਦਿਆਂ ਨੂੰ ਜਿਹੜੇ ਜਿਹੜੇ ਰਿਟਾਇਰ ਜਿੰਨੇ ਰਿਟਾਇਰਡ ਹੋਏ ਆ ਉਹਨਾਂ ਨੂੰ ਚਾਹੀਦਾ ਹੁੰਦਾ।
ਹੂੰ ਨਹੀਂ ਨਾ, ਤੁਹਾਡੇ ਖਿਆਲ ਨਾਲ ਫ੍ਰੀ ਮੁਫਤ ਕਰ ਕਰਕੇ ਦੇਸ਼ ਦਾ ਚੱਲੂਗਾ ਕਿਵੇਂ? ਦੇਸ਼ ਸਭ ਕੁਝ ਫ੍ਰੀ ਕਰ ਦਿੱਤਾ।
ਨਹੀਂ ਨਹੀਂ ਚਲੋ ਰਿਟਾਇਰ ਹੋਏ ਬੰਦਿਆਂ ਨੂੰ ਦੇ ਦੇਣ, ਸਾਰੀਆਂ ਬੀਬੀਆਂ ਨੂੰ ਕੱਲ੍ਹ ਹੀ।
ਹਾਂ ਹਾਂ ਹਾਂਜੀ
ਹੁਣ ਕੰਮ ਵਾਲੀਆਂ ਬੀਬੀਆਂ ਵੀ ਫ੍ਰੀ ਹੋਣੀਆਂ ਅਤੇ ਸਿਆਣੇ ਬੀਬੀਆਂ ਲਈ ਫ੍ਰੀ ਆ। ਇਹ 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 ਤਾਂ ਬਿਲਕੁਲ ਕਿਸੇ ਨਾ ਕਿਸੇ ਧਿਰ ਨੂੰ ਮੈਂ ਬੇਨਤੀ ਕਰੂੰਗਾ, ਉੱਥੇ ਇੰਨੇ ਸਾਡੇ ਅਕਾਲੀ ਦਲ ਹੈਗੇ ਆ, ਜੇ ਅਕਾਲੀ ਸੁਖਬੀਰ ਬਾਦਲ ਕਹਿੰਦਾ ਮੈਂ ਲੀਡ ਕਰਨਾ, ਮੇਰੇ ਨਾਲ ਲੋਕ ਜ਼ਿਆਦਾ ਹੈ, ਤਾਂ ਇਹ ਵੀ ਕੇਸ ਨੂੰ ਚੈਲੰਜ ਹੋਣਾ ਚਾਹੀਦਾ।
ਹਾਂ। ਵੈਸੇ ਕਈ ਮੇਰੇ ਖਿਆਲ ਮੁਫਤ ਚੀਜ਼ਾਂ ਦੇਣ ਵਾਲੀ ਪਿਰਤ ਵੀ ਪਹਿਲਾਂ ਅਕਾਲੀ ਦਲ ਨੇ ਪਾਈ ਲੱਗਦੀ, ਬਹੁਤ ਸਭ ਮੁਫਤ ਕਰਤਾ ਇਹਨਾਂ ਨੇ ਪਹਿਲਾਂ ਜੋ ਅਕਾਲੀ ਦਲ ਸਰਕਾਰ ਦਾ ਕਈ ਚੀਜ਼ਾਂ ਲੋਕਾਂ ਨੂੰ ਬਿਜਲੀ ਪਾਣੀ ਮੁਫਤ ਕਰਤਾ ਹੈ ਨਾ।
ਇਹ ਬਿਜਲੀ ਇਕੱਲੀ ਕਿਸਾਨਾਂ ਨੂੰ ਦਿੱਤੀ ਸੀ, ਉਸ ਵੇਲੇ ਥੋੜ੍ਹੀ ਲੋੜ ਸੀਗੀ ਵੀ ਉਸ ਵੇਲੇ ਥੋੜ੍ਹੀ ਉਹਨਾਂ ਅਨਾਜ ਦੀ ਘਾਟ ਸੀਗੀ ਤਾਂ ਦਿੱਤੀ ਸੀ ਵੀ ਚਲੋ ਪੰਜਾਬ ਜਿਹੜਾ ਆਪਣਾ ਵਿੱਚ ਜਿਹੜਾ ਆ ਹਿੱਸਾ ਪਾਊਗਾ ਇੰਡੀਆ, ਸਾਰੇ ਲੋਕਾਂ ਨੂੰ ਖਾਣਾ ਮਿਲਦਾ ਰਹੂਗਾ।
ਹਾਂ ਹਾਂ, ਤੇ ਕਈਆਂ ਨੇ ਮੁੱਦਾ ਉਠਾਉਣਾ। ਹੂੰ ਠੀਕ ਹੈ। ਇੱਕ ਹੋਰ ਖਬਰ ਛਾਪੀ ਆ ਤੁਸੀਂ, ਉਹਦੇ 'ਚ ਲਿਖਿਆ ਕਿ ਅਕਾਲੀ ਦਲ ਦੀ ਕਾਨਫਰੰਸ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨਹੀਂ ਪਹੁੰਚੇ, ਜਦ ਕਿ ਅੱਗੇ ਹਮੇਸ਼ਾ ਇਹ ਹੁੰਦਾ ਸੀ ਕਿ ਜਦੋਂ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿਖੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕੋਈ ਵੀ ਹੁੰਦਾ ਸੀ ਤਾਂ ਜਾਂਦਾ ਸੀ ਉੱਥੇ, ਨਤਮਸਤਕ ਹੋਣ ਤੋਂ ਬਾਅਦ ਤੇ ਉਹ ਅਕਾਲੀ ਕਾਨਫਰੰਸ ਦੇ ਵਿੱਚ ਜਾ ਕੇ ਸੰਬੋਧਨ ਸ਼ੁਰੂ ਕਰਦੇ ਸੀ। ਪਰ ਇਹ ਪਹਿਲੀ ਵਾਰੀ ਹੋਇਆ। ਕੀ ਇਹਨਾਂ ਵਿੱਚ ਕੋਈ ਮਤਲਬ ਸ਼੍ਰੋਮਣੀ ਕਮੇਟੀ ਦੇ ਫਰਕ?
ਨਹੀਂ, ਸ਼੍ਰੋਮਣੀ ਕਮੇਟੀ ਤਾਂ ਗਏ ਆ, ਉੱਥੇ ਹਾਜ਼ਰੀ ਭਰੀ ਹੈਗੀ ਆ, ਪਰ ਕਾਨਫਰੰਸ ਨਹੀਂ ਗਏ ਹੈਗੇ।
ਨਹੀਂ, ਪਰ ਪ੍ਰਧਾਨ ਸਾਹਿਬ ਨਹੀਂ ਗਏ, ਪ੍ਰਧਾਨ ਸਾਹਿਬ ਨਹੀਂ ਗਏ।
ਚੰਗੀ ਗੱਲ ਹੈ, ਮੈਂ ਤਾਂ ਉੱਦਾਂ ਹੀ ਇੱਦਾਂ ਚਾਹੀਦਾ ਹੈਗਾ, ਥੋੜ੍ਹੀ ਜਿਹੀ ਦੂਰੀ ਰਹਿਣੀ ਚਾਹੀਦੀ ਹੈ।
ਹੂੰ ਹੂੰ ਹੂੰ
ਬੇਸ਼ੱਕ ਇਹ ਅਕਾਲੀ ਦਲ ਜਿਹੜਾ ਹੈਗਾ ਉਹਨਾਂ ਦਾ ਇਹ ਸਾਰੇ ਬਹੁਤ ਮਿਹਨਤ ਜਿਹੜੀ ਸ਼੍ਰੋਮਣੀ ਉਹਨਾਂ ਦੀ ਹੈਗੀ ਆ, ਪਰ ਫਿਰ ਵੀ ਇਹਨਾਂ ਨੂੰ ਆਪੋ ਆਪਣੇ ਅਦਾਰੇ 'ਚ ਰਹਿਣਾ ਚਾਹੀਦਾ।
ਠੀਕ ਆ।
ਅਕਾਲੀ ਦਲ ਜਿਹੜਾ ਹੈਗਾ ਆ ਉਹ ਪੋਲੀਟੀਕਲੀ ਆਵੇ ਪਾਵਰ ਵਿੱਚ, ਜੇ ਸ਼੍ਰੋਮਣੀ ਕਮੇਟੀ ਉਹਦਾ ਪ੍ਰਬੰਧ ਸੋਹਣਾ ਕਰੇ, ਐਜੂਕੇਸ਼ਨ ਦੇ ਪ੍ਰਬੰਧ ਕਰੇ, ਪ੍ਰਾਈਵੇਟ ਸਪੈਸ ਸਿੱਖਾਂ ਲਈ ਹੌਸਪੀਟਲ ਚਾਹੀਦੇ ਆ, ਕੁਛ ਹੈਗੇ ਵੀ ਆ, ਕੁਝ ਯੂਨੀਵਰਸਿਟੀਆਂ ਵੀ ਹੈਗੀਆਂ।
ਹੂੰ
ਕਈ ਲੋਕਾਂ ਨੂੰ ਜਾਣਕਾਰੀ ਹੈ ਨਹੀਂ ਗੀ, ਇਹਨਾਂ ਕੋਲ ਇੱਕ ਸੌ ਤੀਹ ਕਿ ਚਾਲੀ ਅਦਾਰੇ ਆ ਸ਼੍ਰੋਮਣੀ ਕਮੇਟੀ ਪੰਜਾਬ ਦੇ ਵਿੱਚ ਹੀ, ਕਈ ਯੂਨੀਵਰਸਿਟੀਆਂ ਇਹਨਾਂ ਕੋਲ ਆ, ਹੌਸਪੀਟਲ ਵੀ ਆ, ਇੱਕ ਸੌ ਵੀਹ ਪੱਚੀ ਲਾਗੇ ਸਕੂਲ ਵੀ ਹੈਗੇ ਆ ਸਿੱਖਾਂ ਦੇ।
ਹੂੰ
ਅਤੇ ਮੈਂ ਕਈ ਮੈਂ ਕਈ ਥਾਈਂ ਜਾ ਚੁੱਕਾ ਹੈਗਾ।
ਸ਼੍ਰੋਮਣੀ ਸ਼੍ਰੋਮਣੀ ਕਮੇਟੀ ਦੇ ਕੋਲ।
ਆਹੋ, ਸਾਡੇ ਜਾਣੇ ਨਾਲ ਕਹਿੰਦੇ ਦੇਖੋ ਜੀ ਕੀਤਾ ਹੀ ਕੁਛ ਨਹੀਂ ਗਾ, ਇਹ ਬਿਲਕੁਲ ਝੂਠ ਹੈ।
ਹੂੰ
ਲੋਕ ਮੈਂ ਤਾਂ ਕਹਿੰਦਾ ਹੁੰਦਾ ਇਹਨੇ ਗਜ਼ਟ ਜਿਹੜੀ ਹੈ ਮੈਗਜ਼ੀਨ ਇਹਨਾਂ ਦਾ ਮੰਥਲੀ ਨਿਕਲਦਾ, ਨਿਕਲਦੇ ਨੂੰ ਸੱਤਰ ਅੱਸੀ ਸਾਲ ਹੋ ਗਏ ਆ। ਬਹੁਤ ਵਿਦਵਾਨਾਂ ਨੂੰ ਬੜੇ ਆਮ ਲੋਕਾਂ ਨੂੰ ਕੀ ਪੜ੍ਹਨਾ ਹੁੰਦਾ, ਜਦ ਕਿ ਫ੍ਰੀ ਮਿਲਦਾ। ਜਦ ਆਪਾਂ ਜਾਂਦੇ ਜਿੱਥੇ ਜੋੜਾ ਘਰ ਦੇ ਲਾਗੇ ਉੱਥੇ ਦਰਬਾਰ ਸਾਹਿਬ ਫ੍ਰੀ ਮਿਲਦਾ, ਤੁਸੀਂ ਆਪ ਬਾਈ ਸਬਸਕ੍ਰਿਪਸ਼ਨ ਵੀ ਕਰਾ ਸਕਦੇ ਹੈਗੇ ਆ।
ਹੂੰ
ਉਹ 'ਚ ਮੰਥਲੀ ਹਰੇਕ ਚੀਜ਼ ਲਿਖੀ ਹੁੰਦੀ ਕਿੰਨੇ ਇਨਕਮ ਹੈ ਤੇ ਕਿੰਨਾ ਖਰਚ ਹੋਇਆ ਇਹਦਾ।
ਹੂੰ ਹੂੰ
ਅਤੇ ਸਾਡੇ ਸਾਰੇ ਬੰਦੇ ਨਾ ਮੈਂ ਦੇਖਿਆ ਜਾਣੇ ਜਾਣੇ ਜ਼ਰੂਰ ਗੈਜ਼ਟ ਵੀ ਜਿਹਦੇ ਜਾਂਦੇ ਉੱਥੇ ਲਿਆ ਕਰੋ, ਫ੍ਰੀ ਹੁੰਦੀ ਆ। ਤੇ ਮੈਂ ਬਹੁਤ ਸਾਰੀਆਂ ਗੈਜ਼ਟ ਲਿਆਂਦੀਆਂ ਪਈਆਂ, ਮੇਰੇ ਕੋਲ ਪਈਆਂ ਹੈਗੀਆਂ, ਤੇ ਮੈਂ ਜੇ ਕੋਈ ਪੁੱਛਦਾ ਗੈਜ਼ਟ ਮੂਹਰੇ ਕਰ ਦਿੰਦਾ, ਦੇਖੋ ਯਾਰ ਤੇ ਸਾਰੇ ਖਰਚੇ ਐਨਕ ਲਈ ਖਰਚ ਲਿਖੇ ਹੈਗੇ ਆ। ਚਲੋ ਥੋੜ੍ਹੇ ਬਹੁਤੇ ਵੱਧ ਘੱਟ ਹੋ ਵੀ ਸਕਦੇ ਹੋਣਗੇ, ਪਰ ਉਹ ਤਾਂ ਜਿਹੜੇ ਹੈਗੇ ਆ ਸਾਰੇ ਜਿੱਦਾਂ ਗੌਰਮੈਂਟ ਚੱਲਦੀ ਸ਼੍ਰੋਮਣੀ ਇੱਦਾਂ ਚੱਲਦੀ ਆ, ਉਹ ਸਾਰੇ ਬਜਟ ਬਣਾਉਂਦੀ ਆ, ਫਿਰ ਡੀ ਸੀ ਜਿਹੜਾ ਆ ਉਹ 'ਤੇ ਸਾਈਨ ਕਰਦਾ ਸਾਲ ਦੇ ਬਜਟ ਦਾ, ਉਹ ਸਾਰਾ ਖਰਚ ਹੁੰਦਾ।
ਹਾਂਜੀ।
ਮੇਰੇ ਸ਼੍ਰੋਮਣੀ ਕਮੇਟੀ ਤਾਂ ਐਵੇਂ ਆਪਣੀ ਮਰਜ਼ੀ ਨਾਲ ਕੁਛ ਕਰੋੜ ਹੀ ਖਰਚ ਸਕਦੇ ਆ ਇਹ, ਬਾਕੀ ਬਜਟ ਪਹਿਲੇ ਬਣਿਆ ਹੁੰਦਾ।
ਹੂੰ
ਮੇਰੇ ਕੋਲ ਵੀਹ ਹਜ਼ਾਰ ਦੇ ਕਰੀਬ ਇਹਨਾਂ ਕੋਲ ਸਟਾਫ ਕੰਮ ਕਰਦਾ, ਤੇ ਦੇਖੋ ਤਨਖਾਹ ਕਿੰਨੀ ਹੋਊਗੀ।
ਹੂੰ
ਤੇ ਅਸੀਂ ਬਿਲਕੁਲ ਕਈ ਵਾਰ ਸੋਚਦੇ ਹੀ ਨਹੀਂ ਗੇ ਬਈ ਖਰਿਆ ਜੀ ਜੀ ਉਹ ਤਾਂ ਪੈਸੇ ਖਰੇ ਉੱਦਾਂ ਹੀ ਵਰਤੀ ਜਾਂਦੇ ਰਹਿੰਦੇ। ਕੋਈ ਗੁਰਦੁਆਰੇ 'ਚ ਪੈਸਾ ਨਹੀਂ ਖਾਂਦਾ ਹੈਗਾ। ਸ਼ਾਇਦ ਕੋਈ ਸੌ 'ਚ ਇੱਕ ਅੱਧਾ ਗੁਰਦੁਆਰਾ ਹੋਊਗਾ ਜਿਹਦੇ ਥੋੜ੍ਹੀ ਬਹੁਤੀ ਬੇਈਮਾਨੀ ਹੋ ਗਈ। ਬਾਹਰ ਵੀ ਲੋਕ ਇੱਦਾਂ ਹੀ ਐਵੇਂ ਹੀ ਕਹਿੰਦੇ ਰਹਿੰਦੇ, ਦੇਖੋ ਜੀ ਆਹ ਕਰ ਲਿਆ। ਸਾਰੇ ਇਮਾਨਦਾਰੀ ਨਾਲ ਕੰਮ ਕਰਦੇ। ਮੈਂ ਨਹੀਂ ਕਿਸੇ ਅੱਜ ਤੱਕ ਪ੍ਰਬੰਧਕ ਨੂੰ ਕਹਿਣਾ ਚਾਹੁੰਦਾ ਹੁੰਦਾ ਅਨਲੈਸ ਕਿ ਮੈਂ ਉਹਨਾਂ ਦੇ ਅਕਾਊਂਟ ਚੈੱਕ ਨਾ ਕਰਾਂ ਅਤੇ ਵੱਡੀ ਪੱਧਰ 'ਤੇ ਜਿਹੜੀਆਂ ਇਨਵੋਇਸਾਂ ਕੱਟਦੇ ਜਿਹਨਾਂ ਦੇ ਪੈਸੇ ਲੈ ਕੇ ਮੈਂ ਉਹ ਦੇਖ ਨਾ ਲਵਾਂ। ਅਤੇ ਮੈਂ ਤੁਹਾਨੂੰ ਵੀ ਬੇਨਤੀ ਇਹੀ ਕਰਦਾ ਬਈ ਪ੍ਰੂਫ ਦੇਖਣ ਤੋਂ ਬਗੈਰ ਐਵੇਂ ਝੂਠੇ ਇਲਜ਼ਾਮ ਲਾ ਕੇ ਆਪਾਂ ਤਨਖਾਹੀਏ ਨਾ ਬਣੀਏ। ਕੋਸ਼ਿਸ਼ ਕਰਿਆ ਕਰੋ ਉਹਨਾਂ ਦੇ ਅਕਾਊਂਟ ਦੇਖ ਲਓ, ਵੱਡੀਆਂ ਉਹਨਾਂ ਦੀਆਂ ਇਨਵੋਇਸਾਂ ਦੇਖ ਲਓ, ਖਰਚੇ ਦੇਖ ਲਓ, ਅਤੇ ਫਿਰ ਜੇ ਪ੍ਰੂਫ ਹੈਗੇ ਆ ਤਾਂ ਫਿਰ ਸਾਨੂੰ ਬਾਹਰ ਆ ਜਾਣੀ ਚਾਹੀਦੀ, ਸਾਰੀ ਚੀਜ਼ਾਂ ਆਉਣੀ ਚਾਹੀਦੀਆਂ।
ਹਾਂਜੀ, ਆਪਾਂ ਅਗਲੀ ਖਬਰ ਵੱਲ ਚੱਲਦੇ ਹਾਂ।
ਹੂੰ
ਅਗਲੀ ਖਬਰ ਹੈਗੀ ਆ ਅੰਮ੍ਰਿਤਪਾਲ ਸਿੰਘ। ਇੱਕ ਪਾਸੇ ਤਾਂ ਉਹਨਾਂ ਦੀ ਪਾਰਟੀ ਜਿਹੜੀ ਆ ਨਵੀਂ ਪਾਰਟੀ ਦਾ ਐਲਾਨ ਕੀਤਾ ਗਿਆ, ਉਹਨਾਂ ਨੂੰ ਉਹਦੇ ਮੁਖੀ ਬਣਾਇਆ ਗਿਆ ਆ, ਤੇ ਦੂਜੇ ਪਾਸੇ ਅਸੀਂ ਦੇਖਦੇ ਖਬਰਾਂ ਦੇਖਦੇ ਹਾਂ ਕਿ ਉਹਨਾਂ ਦੇ ਉੱਤੇ ਤੇ ਕੇਂਦਰ ਸਰਕਾਰ ਵੱਲੋਂ ਜਾਂ ਕਹਿ ਲਓ ਹੋਰ ਧਾਰਾ ਲਾਈਆਂ ਜਾ ਰਹੀਆਂ ਆ ਹਨਾ ਉਹਨਾਂ ਦੇ।
ਹੂੰ ਹੂੰ ਔਰ ਯੂ ਪੀ ਏ ਵੀ ਲਾਇਆ ਹੈਗਾ ਆ, ਹੁਣ ਆ ਫੰਡਿੰਗ ਦੀ ਗੱਲ ਵੀ ਆ ਗਈ ਆ, ਉਹਨਾਂ ਦੀ ਪਤਨੀ ਨੂੰ ਜਿਹੜੀ ਉਹਨਾਂ ਦੀ ਹੈਗੀ ਆ ਪਰਿਵਾਰ ਆ ਉਹਨਾਂ ਦਾ, ਉਹ 'ਤੇ ਲਾ ਦਿੱਤਾ ਵੀ
ਹਾਂਜੀ, ਕੀ ਉਹਨੂੰ ਹੋਰ ਲੰਮੇ ਸਮੇਂ ਲਈ ਅੰਦਰ ਰੱਖਣ ਲਈ ਇਹ ਕੀਤਾ ਜਾ ਰਿਹਾ ਜਾਂ ਕੁਛ ਲੱਗਦਾ ਵੀ ਸੱਚਾਈ ਹੋ ਸਕਦੀ?
ਉਹ ਕੁਛ ਨਾ ਕੁਛ ਤਾਂ ਦਾਲ 'ਚ ਕਾਲਾ ਹੁੰਦਾ। ਹੰਡਰਡ ਪਰਸੈਂਟ ਕੇਸ ਤਾਂ ਝੂਠੇ ਹੁੰਦੇ, ਮੈਂ ਨਹੀਂ ਤੁਹਾਡੇ ਨਾਲ ਮੈਂ ਕਹਿੰਦਾ ਵੀ ਹੁੰਦੇ ਹੁੰਦੇ ਆ।
ਹੂੰ
ਅਤੇ ਕੁਛ ਨਾ ਕੁਛ ਇੱਕ ਤਾਂ ਆਪਾਂ ਸਾਰਿਆਂ ਨੂੰ ਪਤਾ ਵੀ ਆ ਗੁਰਪ੍ਰੀਤ ਹਨੀ ਨੂੰ ਜਿਹੜਾ ਨਾਲ ਟਕਰਾਅ ਸੀਗਾ, ਉਹਦੇ ਵਿੱਚ ਉਹਨੂੰ ਕੁਛ ਬੰਦੇ ਨੇ ਮਾਰਤਾ, ਉਹ ਛੇ ਸੱਤ ਬੰਦੇ ਉਹਦੇ ਰੈਸਕਿਊ ਹੋ ਚੁੱਕੇ ਹੈਗੇ ਆ ਅਤੇ ਉਹਦੀ ਜ਼ਿੰਮੇਵਾਰੀ ਵੀ ਲੈ ਲਈ ਸੀਗੀ। ਅਰਸ਼ ਡੱਲਾ ਨੇ ਜਿਹੜਾ ਕੈਨੇਡਾ 'ਚ ਰਹਿੰਦਾ ਹੈਗਾ, ਉਹਦੀ ਰਿਕਾਰਡਿੰਗ ਵੀ ਆ ਚੁੱਕੀ ਆ। ਉਹਦੇ ਵਿੱਚ ਇਹ ਲੀਕ ਹੋਈਆਂ ਵੀ ਸ਼ਾਇਦ ਇਹਦੇ ਵਿੱਚ ਅੰਮ੍ਰਿਤਪਾਲ ਦਾ ਹੱਥ ਹੈਗਾ ਆ, ਅਤੇ ਦੋਨੇ ਧਿਰਾਂ ਆਪੋ ਆਪਣਾ ਕਲੇਮ ਕਰ ਰਹੀਆਂ। ਇੱਕ ਕਹਿ ਰਿਹਾ ਇਨੋਸੈਂਟ, ਉਹ ਬਿਲਕੁਲ ਝੂਠੇ ਕੇਸ ਪਾ ਰਿਹਾ, ਅਤੇ ਜਿਹੜਾ ਉਹਦਾ ਵਕੀਲ ਹੈਗਾ, ਮੈਂ ਨਾਂ ਚੇਤਾ ਭੁੱਲ ਗਿਆ, ਆਪਣੇ ਇੱਥੇ ਇੰਗਲੈਂਡ 'ਚ ਗਿਆ ਰਿਹਾ, ਅਮਰਤ ਅਕਾਲੀ ਦਲ ਦਾ ਵੀ ਉਹ ਵਕੀਲ ਆ ਉਹ, ਅਤੇ ਉਹ ਕਹਿ ਰਿਹਾ ਵੀ ਨਹੀਂ ਜੋ ਕੁਛ ਕੀਤਾ ਉਹਦੇ ਉੱਤੇ ਸਾਡੇ ਕੋਲ ਉਹਨਾਂ ਕੋਲ ਪੁਲਿਸ ਕੋਲ ਸਾਰੇ ਹੈਗੇ ਆ ਚਾਰਜ ਜਿਹੜੇ ਲਾਏ ਆ ਠੀਕ ਲਾਏ ਆ, ਬਈ ਇਹ 'ਚ ਕੋਈ ਗਲਤੀ ਨਹੀਂ ਗੀ। ਅਤੇ ਉਹਦੀ ਜ਼ਿਆਦਾ ਕੇਸ ਦੀ ਇਨਕੁਆਇਰੀ ਹੋਊਗੀ, ਉਹਦੇ ਵਿੱਚ ਜਿਹੜਾ ਹੈਗਾ ਆ ਅੰਮ੍ਰਿਤਪਾਲ ਦਾ ਨਾਂ ਵੀ ਆ ਰਿਹਾ, ਜਿਹੜਾ ਗੁਰਪ੍ਰੀਤ ਹਨੀ ਨੂੰ ਜਿਹੜਾ ਮਾਰਿਆ ਗਿਆ ਉਹਦੇ ਵਿੱਚ।
ਹੂੰ ਅੱਛਾ, ਅਗਲੀ ਖਬਰ ਵੱਲ ਚੱਲਦੇ ਹਾਂ।
ਹੂੰ ਹੂੰ
ਇਹੀ ਟਕਸਾਲੀ ਪੰਥਕ ਆਗੂ ਬਾਪੂ ਸੂਰਤ ਸਿੰਘ, ਜਿਨ੍ਹਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅੱਠ ਸਾਲ ਦੇ ਕਰੀਬ ਭੁੱਖ ਹੜਤਾਲ ਕੀਤੀ ਸੀ, ਤੇ ਉਹ ਕਹਿੰਦੇ ਚੱਲ ਵਸੇ ਆ, ਚੜ੍ਹਾਈ ਕਰ ਗਏ ਆ। ਮੇਰਾ ਖਿਆਲ ਹੈ ਉਹਨਾਂ ਜਾਂਦੇ ਹੋਏ ਨੇ ਇੱਕ ਸੁਨੇਹਾ ਵੀ ਦਿੱਤਾ ਪੰਥ ਨੂੰ ਵੀ ਸਾਰੇ ਇਕੱਠੇ ਹੋ ਜਾਓ ਇਕੱਠੇ। ਜਿਹੜੇ ਸੁਹਿਰਦ ਸਿਆਣੇ ਬੰਦੇ ਹੁੰਦੇ ਆ ਉਹ ਤਕਰੀਬਨ ਸਾਰੇ ਇਹੀ ਕਹਿੰਦੇ ਆ ਵੀ ਤੁਸੀਂ ਇਕੱਠੇ ਹੋਵੋ, ਜਿੰਨਾ ਚਿਰ ਪੰਥ ਸਾਰਾ ਇਕੱਠਾ ਨਹੀਂ ਹੁੰਦਾ ਉਨਾ ਚਿਰ ਸਾਡੀ ਕੋਈ ਜਿੱਤ ਕਿਸੇ ਪਾਸੇ ਨਹੀਂ ਲੱਗ ਸਕਣਾ। ਸੋ ਉਹਨਾਂ ਦੀ ਗੱਲ ਨੂੰ ਵੀ ਮੰਨਣਾ ਸੁਣਨਾ ਚਾਹੀਦਾ।
ਤੇ ਉਹਨਾਂ ਨੇ ਵੀ ਅੱਠ ਸੌ ਸਾਲ ਦੇ ਜੀਵਨ ਕੁਛ ਨਹੀਂ ਖਾਧਾ ਪੀਤਾ, ਨਾਲੀ ਰਾਹੀਂ ਉਹਨਾਂ ਨੂੰ ਫੀਡਿੰਗ ਕੀਤੀ ਜਾਂਦੀ ਸੀਗੀ।
ਹਾਂਜੀ ਹਾਂਜੀ
ਹੁਣ ਉਹ ਅਮਰੀਕਾ ਨੂੰ ਥੋੜ੍ਹੇ ਸਮਾਂ ਪਹਿਲਾਂ ਗਏ ਸੀ, ਉੱਥੇ ਆਪਣੇ ਪਰਿਵਾਰ ਕੋਲੋਂ ਅਕਾਲ ਚਲਾਣਾ ਕਰ ਗਏ ਹੈਗੇ ਆ।
ਜੀ
ਅਵੇਅਰਨੈਸ ਉਹਨੇ ਬਹੁਤ ਲਿਆਂਦੀ ਹੈਗੀ ਆ। ਜਿੱਥੇ ਇਕੱਠ ਦੀ ਗੱਲ ਹੈਗੀ ਆ, ਇਹ ਤਾਂ ਆਪਣੇ ਜਸਵੰਤ ਸਿੰਘ ਕਮਲ ਹੋਣੀ ਸੀਗੇ, ਵਿਦਵਾਨ ਸੀਗੇ, ਬਹੁਤ ਸਾਰੀਆਂ ਕਿਤਾਬਾਂ ਲਿਖੀਆਂ। ਉਹ ਮੈਨੂੰ ਅੱਜ ਤੋਂ ਚਾਲੀ ਪੰਤਾਲੀ ਨਹੀਂ ਤਕਰੀਬਨ ਤੀਹ ਸਾਲ ਪਹਿਲਾਂ ਕਹਿ ਗਿਆ ਸੀ, ਹੱਥ ਜੋੜੇ ਸੀ, ਮੈਂ ਪੰਥ ਇਕੱਠ ਦੇ ਵਿੱਚ ਕਹਿੰਦਾ ਮੇਰਾ ਇਕੱਠ ਕਰਾ ਦੇ, ਇੰਗਲੈਂਡ ਦੇ ਸਿੰਘਾਂ ਮੈਂ ਕਰਾਇਆ ਸੀ ਤਾਂ ਹੱਥ ਜੋੜਦਾ ਸੀ। ਕਹਿੰਦਾ ਵੱਧ ਘਰਾਂ 'ਤੇ ਆ ਜਾਓ, ਕੋਠੇ ਉੱਤੇ ਛਾਲ ਮਾਰ ਕੇ ਨਹੀਂ ਚੜ੍ਹ ਹੁੰਦਾ, ਪੌੜੀ ਪੌੜੀ ਚੜ੍ਹ ਹੁੰਦਾ, ਜਾਂ ਵੱਧ ਘਰ ਪੰਜ ਸੱਤ ਸਾਲ ਦਸ ਸਾਲ ਚਲਾ ਲਓਗੇ, ਉਦੋਂ ਬਾਅਦ ਫਿਰ ਅਗਾਂਹ ਹਲੀਮੀ ਰਾਜ ਦੀ ਗੱਲ ਸ਼ੁਰੂ ਕਰ ਲਿਓ।
ਹੂੰ ਹੂੰ
ਉਹਨੇ ਉਹ ਜੋ ਉਹਨੇ ਕਿਹਾ ਸੀ, ਨਹੀਂ ਤੇ ਆਪਾਂ ਕਹਿੰਦਾ ਅਸੀਂ ਰੁਲ ਜਾਂਗੇ, ਬਹੁਤ ਨੁਕਸਾਨ ਕਰਾ ਲਾਂਗੇ। ਜੋ ਉਹਨੇ ਅੱਜ ਤੋਂ ਨਾ ਨਾਈਨਟੀਨ ਨਾਈਨਟੀ ਸੈਵਨ ਦੀ ਗੱਲ ਆ ਜਾਂ ਸਿਕਸ ਦੀ ਗੱਲ ਆ, ਅਤੇ ਪਰ ਸਾਡੀ ਜਿਹੜੀ ਲੀਡਰਸ਼ਿਪ ਆ ਉਹਨੇ ਉਹਨਾਂ ਦੀ ਗੱਲ 'ਤੇ ਕੋਈ ਅਮਲ ਕਰਨ ਨੂੰ ਤਿਆਰ ਹੀ ਨਹੀਂ, ਸਾਰੇ ਆਪਣਾ ਆਪ ਮੁਹਾਰੇ ਸਾਰੇ ਚੱਲਦੇ ਹੈਗੇ ਆ ਛੋਟੇ ਛੋਟੇ ਗਰੁੱਪਾਂ ਦੇ ਵਿੱਚ।
ਹੂੰ ਹੂੰ
ਅਤੇ ਮੇਰੇ ਖਿਆਲ ਆ ਸੀਨੀਅਰ ਲੀਡ ਜਿਹੜੀ ਲੀਡਰਸ਼ਿਪ ਆ ਨਾ, ਜ਼ਰੂਰ ਸੋਚਣਾ ਚਾਹੀਦਾ, ਸਦਾ ਇਹ ਸੋਚਣਾ ਚਾਹੀਦਾ ਵੀ ਅਸੀਂ ਕੁਛ ਪ੍ਰਾਪਤ ਕਰਨਾ, ਨਾ ਕਿ ਅਸੀਂ ਵੀ ਨਹੀਂ ਬਸ ਇੱਥੇ ਖੜ੍ਹਾ, ਮੈਂ ਕਹਿ ਦਿੱਤਾ ਸੀ, ਕਰ ਲਿਆ ਸੀਗਾ। ਜਦ ਤੱਕ ਇੰਡੀਆ ਦੇ ਵਿੱਚ ਹੋਰ ਸਟੇਟਾਂ ਬਗਾਵਤ ਨਹੀਂ ਹੁੰਦੀ, ਉਹਨਾਂ ਤੱਕ ਜਿਹੜੀਆਂ ਚੀਜ਼ਾਂ ਇਹਨੇ ਨਿਸ਼ਾਨ ਰੱਖਿਆ ਉਹ ਸੰਭਵ ਆ।
ਹੂੰ
ਇਸ ਲਈ ਆਪਣੇ ਪਾਵਰ ਤਕੜੀ ਕਰਨ, ਜਦੋਂ ਕਿਸੇ ਵੇਲੇ ਵੀ ਲੱਗਾ ਵੀ ਹੋਰ ਵੀ ਸਟੇਟਾਂ ਦੇ ਨਾਲ ਤਾਲਮੇਲ ਕਰਨ ਉਹਨਾਂ ਦੇ ਨਾਲ, ਜੇ ਉਹ ਵੀ ਚਾਹੁੰਦੀ ਹੈ ਅਲੱਗ ਹੋਣਾ, ਤਾਂ ਫਿਰ ਕੋਈ ਨਾ ਕੋਈ ਜਿਹੜਾ ਆ ਘੱਟ ਨੁਕਸਾਨ ਕਰਕੇ ਵੱਧ ਪ੍ਰਾਪਤੀਆਂ ਹੋਣੀ ਚਾਹੀਦੀਆਂ ਹੁੰਦੀਆਂ। ਅਤੇ ਇਹ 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 ਸੋਚ ਰੱਖਣੀ ਚਾਹੀਦੀ ਹੈਗੀ। ਮੈਂ ਵੀ ਥੋੜ੍ਹੀ ਹਿਸਟਰੀ ਪੜ੍ਹੀ ਹੈਗੀ ਆ, ਇੰਡੀਆ ਨੂੰ ਬ੍ਰਿਟਿਸ਼ ਗੌਰਮੈਂਟ ਕਿੱਦਾਂ ਟੇਕ ਓਵਰ ਕੀਤਾ, ਈਸਟ ਇੰਡੀਆ ਕੰਪਨੀ ਜਿਹੜੀ ਬਣਾਈ ਸੀਗੀ। ਇਸ ਜੇ ਕਿਤੇ ਨਾ ਕਿਤੇ ਨੁਕਸਾਨ ਹੁੰਦਾ ਸੀ, ਛੇ ਮਹੀਨੇ ਸਾਲ ਆਪਣੇ ਪਾਵਰ ਬਿਲਡ ਕਰਦੇ ਸੀ, ਫਿਰ ਸੋਚਦੇ ਕੱਲ੍ਹ ਹੀ ਸਾਡਾ ਨੁਕਸਾਨ ਹੋਇਆ, ਫਿਰ ਮੁੜ ਬਾਅਦ ਇਹਨੂੰ ਪੰਜਾਬ ਤੱਕ ਆਉਣ ਸੌ ਸਾਲ ਲੱਗਿਆ ਸੀ।
ਹੂੰ
ਅਤੇ ਜਦ ਕਿ ਉੱਥੇ ਫਰੈਂਚ ਵੀ ਗਏ ਸੀ, ਪੁਰਤਗਾਲੀ ਵੀ ਗਏ ਸੀਗੇ, ਉਹ ਉੱਥੋਂ ਹੌਲੀ ਹੌਲੀ ਉਹ ਸਾਡੇ ਵਾਂਗੂ ਲੜਦੇ ਸੀ ਜਿੱਦਾਂ ਅਸੀਂ ਪੰਜਾਬੀ ਲੜਦੇ ਹੈਗੇ ਹਾਂ, ਵੀ ਅੱਜ ਲੜਿਆ ਫਿਰ ਦੋ ਵੀਕਾਂ ਨੂੰ ਫਿਰ ਅਟੈਕ ਕਰ ਦੇਣਾ। ਉਹ ਹੌਲੀ ਹੌਲੀ ਤੋਂ ਖਤਮ ਹੋ ਗਿਆ ਸੀ ਸਾਰਾ ਇੰਡੀਆ ਜਿਹੜਾ ਟੇਕ ਓਵਰ ਨਾ ਬ੍ਰਿਟਿਸ਼ ਰਾਜ ਨੇ ਇਹਨਾਂ ਨੇ ਕਰ ਲਿਆ ਸੀ, ਈਸਟ ਇੰਡੀਆ ਕੰਪਨੀ ਨੇ।
ਹੂੰ
ਅਤੇ ਸੋਚਣਾ ਚਾਹੀਦਾ ਹੁੰਦਾ ਵੀ ਜੇ ਕਿਤੇ ਕਿਤੇ ਨੁਕਸਾਨ ਹੋ ਰਿਹਾ, ਥੋੜ੍ਹਾ ਜਿਹਾ ਸਾਹ ਲਓ, ਸੋਚੋ, ਵਿਦਵਾਨਾਂ ਦੀ ਰਾਏ ਲਓ, ਫਿਰ ਪਾਵਰ ਤਕੜੀ ਕਰੋ, ਉਹ ਦੁਸ਼ਮਣ ਦੇ ਵਿੱਚ ਕੋਈ ਫੁੱਟ ਪਾਓ, ਕੁਛ ਉਹਨਾਂ ਦੇ ਭੇਦ ਲਓ, ਉਦੋਂ ਬਾਅਦ ਇਹ ਸੋਚਣਾ ਚਾਹੀਦਾ ਹੁੰਦਾ। ਮੇਰੇ ਖਿਆਲ ਜੇ ਹਿਸਾਬ ਨਾਲ ਆਪਾਂ ਚੱਲ ਰਹੇ ਹੈਗੇ ਨਾ, ਮੈਨੂੰ ਲੱਗਦਾ ਇਹ ਥੋੜ੍ਹਾ ਜਿਹਾ ਰਾਹ ਨਾ ਹਲੀਮੀ ਰਾਜ ਪਹੁੰਚਣ ਲਈ ਕਠਿਨ ਲੱਗਦਾ ਮੈਨੂੰ।
ਅ- ਅਗਲੀ ਵੱਡੀ ਸੁਰਖੀ ਵੱਲ ਚੱਲਦੇ ਹਾਂ, ਵੱਧਦੇ ਹਾਂ।
ਹੂੰ ਹੂੰ
ਉਹ ਹੈਗੀ ਆ ਕਿ ਸਫਾ ਨੌ ਦੀ ਖਬਰ ਲੱਗੀ ਆ ਪੰਜਾਬ ਟਾਈਮ ਦੇ ਵਿੱਚ, ਬ੍ਰਿਟਿਸ਼ ਸੰਸਦ ਵਿੱਚ ਸਿੱਖ ਘੱਲੂਘਾਰਾ ਜੂਨ ਚੁਰਾਸੀ ਦੀ ਗੂੰਜ।
ਹੂੰ ਹੂੰ ਹੂੰ
ਇਹ ਮੁ- ਮੁੱਦਾ ਮੁੜ ਕੇ ਉਠਾਇਆ ਆ ਤਨਮਨਜੀਤ ਸਿੰਘ ਢੇਸੀ, ਜਿਹੜੇ ਐਮਪੀ ਨੇ, ਪਹਿਲੇ ਹੀ ਸਰਦਾਰ ਅ, ਪੱਗ ਵਾਲੇ ਜਿਹੜੇ ਐਮਪੀ ਹੁਣ ਦੂਜੀ ਵਾਰ ਬਣ ਚੁੱਕੇ ਨੇ ਦੂਜੀ ਟਰਮ ਵਿੱਚ, ਉਹਨਾਂ ਨੇ ਮਸਲਾ ਉਠਾਇਆ ਆ ਤੇ ਇਹ ਤੇ ਵਿਚਾਰ ਵੀ ਹੋਈ ਆ ਉੱਥੇ ਸੰਸਦ ਸੰਸਦ ਦੇ ਵਿੱਚ।
ਧਰਮ ਢੇਸੀ ਨੇ
ਸੰਸਦ ਦੀ ਨੇਤਾ ਲੂਸੀ ਪਾਵਲ ਨੇ ਵੀ ਇਹਦਾ ਹਮਾਇਤ ਕੀਤੀ ਆ ਵੀ ਇਹ ਅ, ਤੱਥ ਬਾਹਰ ਹੋਣੇ ਚਾਹੀਦੇ ਆ। ਤੇ ਤੁਸੀਂ ਕੀ ਸੋਚਦੇ ਆ ਵੀ ਜੇ ਉਹ ਇਹ ਹਾਸੇ ਬ੍ਰਿਟਿਸ਼ ਸਰਕਾਰ ਦੀ ਭੂਮਿਕਾ ਉੱਥੇ ਰਹੀ ਹੋਵੇ ਜਾਂ ਨਾ ਰਹੀ ਹੋਵੇ, ਤੇ ਉਹ ਅਮ, ਇਹਨਾਂ ਕਿੰਨਾ ਕੀ ਸਿੱਖਾਂ ਨੂੰ ਇਹਦੇ ਵਿੱਚ ਲਾਭ ਹੋ ਸਕਦਾ?
ਉੱਦਾਂ ਇਹ ਕਹਿੰਦੇ ਕਿ ਲਾਇਆ ਤੀਹ ਕੇ ਸਾਲ, ਫਿਰ ਵੀਹ ਸਾਲ ਆ ਬਾਅਦ ਇਹ ਜਿੰਨੇ ਵੀ ਡਾਕੂਮੈਂਟ ਹੁੰਦੇ ਰਿਲੀਜ਼ ਕਰ ਦਿੰਦੇ ਪਬਲਿਕ ਲਈ, ਪਰ ਇਹ ਨਹੀਂ ਕੀਤੇ ਹੈ ਨਹੀਂ ਗੇ ਬ੍ਰਿਟਿਸ਼ ਗੌਰਮੈਂਟ ਨੇ, ਮੈਨੂੰ ਨਹੀਂ ਲੱਗਦਾ ਕਰਨਗੇ।
ਹੂੰ ਹਾਂ ਕਲੀ- ਹੂੰ
ਡਿਮਾਂਡ ਕਈ ਵਾਰੀ ਆ ਚੁੱਕੀ ਹੈਗੀ ਆ, ਇੱਥੇ ਸਿੱਖ ਫੈਡਰੇਸ਼ਨ ਦੇ ਆਗੂ ਵੀ ਸਾਡੇ ਦੂਜੇ ਬਹੁਤ ਵਾਰੀ ਇਸ਼ੂ ਉਠਾ ਚੁੱਕੇ ਆ, ਪਰ ਹੁਣ ਪਾਰਲੀਮੈਂਟ ਉੱਠਣਾ ਇਹ ਹੋਰ ਵੱਡੀ ਗੱਲ ਬਣ ਜਾਂਦੀ ਹੈਗੀ ਆ।
ਹੂੰ
ਇਹ ਇਹ ਕਰਿਆ ਵੀ ਉਹਨਾਂ ਨੇ ਪੂਰੀ ਜਿਹੜੀ ਹੈਗੀ ਆ ਇੰਦਰਾ ਗਾਂਧੀ ਦੇ ਨਾਲ ਇਹਦੇ ਵਿੱਚ ਕੋਆਪਰੇਸ਼ਨ ਕੀਤੀ ਆ, ਉਹਨਾਂ ਨੂੰ ਸਲਾਹ ਦਿੱਤੀ ਹੈਗੀ ਆ। ਸਲਾਹ ਤਾਂ ਇੱਥੇ ਤੱਕ ਵੀ ਦਿੱਤੀ ਆ ਵੀ ਇੱਕ ਥਾਂ ਆਹ ਲਿਖਿਆ ਹੈਗਾ ਆਪਰੇਸ਼ਨ ਸਨਡੋਨ ਦਾ ਨਾਂ ਦਿੱਤਾ ਗਿਆ ਸੀ ਆਪਰੇਸ਼ਨ ਨੂੰ, ਜਿਹੜੀ ਸਲਾਹ ਦਿੱਤੀ ਉਹਦੇ ਵਿੱਚ ਉਹਨਾਂ ਨੇ ਸੰਤ ਜਰਨੈਲ ਸਿੰਘ ਉਹਨਾਂ ਨੂੰ ਸ਼ਹੀਦ ਹੋ ਗਏ ਹੈਗੇ ਆ, ਉਹਨੂੰ ਹੈਲੀਕਾਪਟਰ ਰਾਹੀਂ ਉੱਥੋਂ ਚੱਕ ਕੇ ਲਿਆਉਣਾ ਸੀ।
ਹੂੰ ਹੂੰ
ਪਰ ਉਹਨਾਂ ਨੇ ਬਾਅਦ 'ਚ ਫਿਰ ਕਹਿੰਦਾ ਇੰਦਰਾ ਗਾਂਧੀ ਉਹ ਪਲੈਨਿੰਗ ਸਾਰੀ ਬਦਲਤੀ ਵੀ ਨਹੀਂ, ਇਹ ਤਾਂ ਸਾਡਾ ਵੀ ਆਰਮੀ ਦਾ ਜਿਹੜਾ ਜਾਣਾ, ਉਹਨਾਂ ਜ਼ਿਆਦਾ ਨੁਕਸਾਨ ਹੋ ਸਕਦਾ, ਉੱਥੇ ਅੰਦਰ ਉਹਨਾਂ ਕੋਲ ਵੀ ਲੇਟੈਸਟ ਹਥਿਆਰ ਹੈਗੇ ਆ, ਅਤੇ ਉਹ ਬੰਦ ਕਰਦੇ। ਬਾਅਦ ਦੇ ਵਿੱਚ ਫਿਰ ਅਟੈਕ ਹੋਇਆ ਹੈਗਾ। ਮੈਂ ਅੱਗੇ ਵੀ ਸੁਣਿਆ ਕੁਛ ਬੰਦੇ ਇਹਨਾਂ ਦੇ ਉੱਥੇ ਗਏ ਸੀਗੇ, ਉਹਦੇ ਦੋ ਪੱਖ ਆਉਂਦੇ ਆ ਜਿਹੜੇ ਟ੍ਰੇਨਿੰਗ ਦੇ ਕੇ ਆਏ ਆ। ਇੱਕ ਪਾਸੇ ਤਾਂ ਉਹ ਇਹ ਆਈ ਸੀ ਹਵਾ ਵੀ ਕੁਛ ਖਾੜਕੂ ਸੰਦ ਉਹਨਾਂ ਨੂੰ ਹਾਇਰ ਕੀਤਾ ਸੀ, ਉਹ ਟ੍ਰੇਨਿੰਗ ਦੇ ਕੇ ਆਏ ਆ ਉੱਥੇ ਹੀ ਸਰਾਂ ਦੇ ਵਿੱਚ, ਅਤੇ ਦੂਜਾ ਪੱਖ ਸੀ ਉਹ ਬੰਦੇ ਅਸਲੀ ਸੀਗੇ ਗੌਰਮੈਂਟ ਦੇ, ਉਹ ਟ੍ਰੇਨਿੰਗ ਵੀ ਦੇ ਗਏ, ਪੈਸੇ ਵੀ ਲੈ ਲਏ, ਪਰ ਉਹ ਸਾਰੀ ਰਿਪੋਰਟ ਅੰਦਰ ਕੀ ਕਿਹਦੇ ਕੋਲ ਕਿੰਨੇ ਹਥਿਆਰ ਆ, ਕਿੰਨੇ ਬੰਦੇ ਆ, ਉਹ ਵੀ ਉਹਨਾਂ ਨੇ ਬ੍ਰਿਟਿਸ਼ ਸਰਕਾਰ ਨੂੰ ਅਤੇ ਇੰਡੀਆ ਸਰਕਾਰ ਨੂੰ ਪਹੁੰਚ ਗਈ ਹੈਗੀ ਆ, ਉਹ ਪਹੁੰਚ ਗਈ ਹੈਗੀ ਆ।
ਹੂੰ ਉਹ ਰਿਪੋਰਟ ਲੱਗ ਗਿਆ। ਹੂੰ
ਦੋਨੇ ਪੱਖ ਚੱਲਦੇ ਹੈਗੇ ਆ। ਅਤੇ ਮੈਂ ਕੁਛ ਕਰਕੇ ਮੈਂ ਵਿਚਰਦਾ ਹੈਗਾ ਪੰਥਕ ਸੰਸਥਾਵਾਂ ਵਿੱਚ ਚਾਲੀ ਸਾਲ ਤੋਂ, ਤਾਂ ਇੱਕ ਇੱਕ ਸਾਈਡ ਉਹਨਾਂ ਦੀ ਆ, ਇੱਕ ਸਾਈਡ ਕਹਿ ਰਹੀ ਆ ਵੀ ਜਿਹੜੇ ਉਹ ਬ੍ਰਿਟਿਸ਼ ਗੌਰਮੈਂਟ ਦੇ ਹੀ ਜਿਹੜੇ ਸੀਗੇ ਸਿਰਫ ਸੀ I D ਕਰਨ ਨੂੰ ਇਹਨਾਂ ਨੇ ਬੰਦੇ ਘੱਲੇ ਸੀਗੇ, ਅਤੇ ਉਹ ਰਹੇ ਜ਼ਰੂਰੀ ਆ ਦੋ ਤਿੰਨ ਮਹੀਨੇ, ਤਾਂ ਸਾਰੇ ਮੰਨਦੇ ਹੈਗੇ ਆ।
ਹੂੰ
ਅਤੇ ਇਹਦੀ ਆਉਣੀ ਚਾਹੀਦੀ ਆ, ਪਰ ਮੈਨੂੰ ਲੱਗਦਾ ਘੱਟ ਚਾਂਸ ਆ, ਪਰ ਪ੍ਰੈਸ਼ਰ ਸਾਨੂੰ ਬਿਲਡ ਕਰਨਾ ਚਾਹੀਦਾ ਸਾਰੀ ਸਿੱਖ ਸਾਡੀ ਸਿੱਖ ਕਮਿਊਨਿਟੀ ਨੂੰ ਨਾ ਇੱਥੇ ਸਾਡੇ ਸਾਰੇ ਐਮ ਪੀਆਂ ਨੂੰ ਅਤੇ ਲੇਬਰ ਪਾਰਟੀ ਕੋਲ ਇਹ ਨਾਲ ਲੇਬਰ ਪਾਰਟੀ ਮੇਰੇ ਖਿਆਲ ਅਨਾਉਂਸਮੈਂਟ ਵੀ ਕੀਤੀ ਸੀ ਜਿਹੜਾ ਹੁਣ ਪ੍ਰਾਈਮ ਮਿਨਿਸਟਰ ਆ ਵੀ ਜਦੋਂ ਅਸੀਂ ਪਾਵਰ ਜਾਵਾਂਗੇ ਤਾਂ ਅਸੀਂ ਉਹ ਸਾਰੀ ਡਿਟੇਲ ਜਿਹੜੀ ਹੈਗੀ ਏਟੀ ਫੋਰ 'ਚ ਹੈਗੀ ਆ, ਉਹ ਅਸੀਂ ਪਬਲਿਕ ਦੇ ਵਿੱਚ ਜਿਹੜੀ ਆ ਉਹ ਲੈ ਕੇ ਆਵਾਂਗੇ।
ਠੀਕ। ਹੂੰ ਹਾਂਜੀ, ਇੱਕ ਹੋਰ ਅਗਲੀ ਅਹਿਮ ਖਬਰ ਆ, ਬਾਰਾਂ ਪੰਨੇ ਤੇ ਲੱਗੀ ਆ ਪੰਜਾਬ ਟਾਈਮ ਦੇ।
ਹੂੰ
ਕਹਿੰਦੇ ਵੀ ਨਿੱਜਰ ਕਤਲकांਡ ਦੇ ਜਿਹੜੇ ਮੁਲਜ਼ਮ ਸੀਗੇ ਗ੍ਰਿਫਤਾਰ ਹੋਏ ਹੋ ਚੁੱਕੇ ਸੀ, ਕਹਿੰਦੇ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ।
ਹੂੰ ਹੂੰ
ਭਾਰਤੀ ਮੀਡੀਆ ਨੇ ਇਹ ਖਬਰ ਦਿੱਤੀ ਆ, ਉੱਥੇ ਕਈ ਟੈਲੀਆਂ ਤੇ ਜਾਂ ਅਖਬਾਰਾਂ ਵਿੱਚ ਛਪੀ ਆਈ ਆ।
ਹਾਂ ਹਾਂ
ਤੇ ਉਹ ਖਬਰ ਦਾ ਕੀ ਆ, ਕੀ ਕਹਿਣਾ ਚਾਹੁੰਦੇ ਆ ਕਿ ਉਹ ਸੱਚੀ ਹੋ ਸਕਦੀ ਆ?
ਇਹ ਇਹ ਖਬਰ ਨਾ ਇਹ ਇਹ ਪਤਾ ਨਹੀਂ ਕੀ ਗੱਲ ਕੀ ਆ, ਇੰਡੀਆ ਇੰਡੀਆ ਮੀਡੀਆ ਨੇ ਐਡੀ ਵੱਡੀ ਖਬਰ ਚੱਕਤੀ, ਮੈਂ ਵੀ ਹੈਰਾਨ ਸੀ ਯਾਰ ਇਹ ਕਿੱਦਾਂ ਹੋ ਸਕਦਾ ਵੀ ਇੰਨਾ ਐਡਾ ਵੱਡਾ ਉਹਨਾਂ 'ਤੇ ਲੰਮੀ ਜਿੱਦਾਂ ਹੈਗੀ ਆ ਛਾਣਬੀਣ ਤੋਂ ਬਾਅਦ ਉਹਨਾਂ ਨੂੰ ਚਾਰਜ ਕੀਤਾ ਗਿਆ, ਅਰੈਸਟ ਕੀਤਾ ਗਿਆ, ਅਤੇ ਉਹਨਾਂ ਦੀਆਂ ਇੰਨੀਆਂ ਖਬਰਾਂ ਲੱਗ ਚੁੱਕੀਆਂ ਵੀ ਚਾਰਜ ਕਰ ਲਿਆ ਵੀ ਉਹ ਪ੍ਰੋਪਰ ਪਲੇਨ ਵਿੱਚ ਵੀ ਉਹ ਸ਼ੂਟਿੰਗ ਵੇਲੇ ਵੀ ਉੱਥੇ ਸੀਗੇ, ਅਤੇ ਉਹਨੂੰ ਬਾਅਦ ਦੇ ਵਿੱਚ ਲਾਤੀ ਜੀ ਬਰੀ ਕਰ, ਮੈਂ ਹੈਰਾਨ ਸੀਗਾ।
ਉਹਨਾਂ ਨੂੰ ਰਿਹਾ ਕਿੱਦਾਂ ਹੋ ਸਕਦੇ ਆ? ਹੂੰ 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 ਹੂੰ
ਪਰ ਇਹ ਇੰਡੀਆ ਮੀਡੀਆ ਬਹੁਤ ਜ਼ਿਆਦਾ ਗੱਲ ਚੱਕਤੀ, ਇਹ ਤਿੰਨ ਚਾਰ ਦਿਨ ਚੱਲਦੀ ਰਹੀ। ਬਾਅਦ ਦੇ ਵਿੱਚ ਫਿਰ ਜਿਹੜਾ ਹੈ ਅਮਰੀਕਨ ਮੀਡੀਆ ਨੇ ਇਹ ਥੋੜ੍ਹੀ ਕਲੀਅਰ ਕੀਤੀ ਹੈਗੀ ਆ। ਉਹ 'ਤੇ ਮੈਂ ਹੁਣ ਪੂਰੀ ਮੈਨੂੰ ਯਾਦ ਨਹੀਂ ਗਾ ਪੂਰਾ, ਉਹ ਐਨ ਲਿਖਿਆ ਸੀ ਜਿੱਥੇ ਸੀਗਾ, ਐਨ ਦਾ ਮੀਨਿੰਗ ਕਹਿੰਦੇ ਆ ਜਿਹੜੀ ਕਾਲਮ 'ਚ ਜਿਹੜੀ ਸ਼ੀਟ ਸੀ ਉਹਦੇ ਵਿੱਚ ਨਾ, ਉਹਦੇ ਵਿੱਚ ਇਹ ਨਹੀਂ ਕੱਢ ਲਿਆ ਵੀ ਖਰਾ ਇਹਨਾਂ ਨੂੰ ਬੇਲ ਦੇ ਦਿੱਤੀ ਗਈ ਆ, ਅਤੇ ਜਦ ਕਿ ਉਹਦਾ ਇਹਨਾਂ ਦੇ ਹਿਸਾਬ ਨਾਲ ਬੇਲ ਸੀਗਾ, ਇਹਨੂੰ ਵੱਖ ਵੱਖ ਜੇਲ੍ਹਾਂ ਜਿਹੜਾ ਕੋਰਟ ਜਿਹੜਾ ਸੀਨੀਅਰ ਕੋਰਟ 'ਚ ਉਹ ਕੇਸ ਚਲਾ ਗਿਆ ਹੈਗਾ ਅਤੇ ਉਹ ਅੰਦਰ ਹੀ ਹੈਗੇ ਆ।
ਡਿਕਲਾਈਨਡ। ਹੂੰ ਹੂੰ
ਅਤੇ ਮੇਰੇ ਖਿਆਲ ਮੈਂ ਤਾਂ ਮਾੜੀ ਉਦੋਂ ਸ਼ਰਮ ਆਉਂਦੀ ਰਹਿੰਦੀ ਆ, ਸਾਡੇ ਹੀ ਸਿੱਖਾਂ ਕੋਲੋਂ ਇੱਕ ਸਿੱਖ ਲੀਡਰ 'ਤੇ ਅਟੈਕ ਕਰਾਉਣ 'ਚੋਂ ਕਾਮਯਾਬ ਹੋ ਗਏ ਆ।
ਹੂੰ
ਪੰਜਾਬੀ ਮਾੜਾ ਜਿਹਾ ਸਿੱਖੋ, ਸੋਚੋ ਬੱਚਿਓ, ਆਪਣੇ ਹੀ ਤੁਸੀਂ ਭਰਾ ਨੂੰ ਮਾਰਨ ਦੇ ਲਈ ਤੁਸੀਂ ਕੁਛ ਪੈਸੇ ਦੇ ਲਾਲਚ ਨਾਲ ਅਤੇ ਤੁਸੀਂ ਇਹ ਬਹੁਤ ਵੱਡਾ ਇਹ ਜਿਹੜਾ ਹੈਗਾ ਨਾ ਮੇਰੇ ਹਿਸਾਬ ਨਾਲ ਕਲੰਕ ਖੱਟ ਲਿਆ ਹੈਗਾ। ਅਸੀਂ ਅਸੀਂ ਤਾਂ ਇਕੱਲੇ ਸਿਰਫ ਦੁਸ਼ਟ ਨੂੰ ਮਾਰ ਸਕਦੇ ਹਾਂ ਜਿਹੜਾ ਮਨੁੱਖ ਦਾ ਕਾਤਲ ਹੋਵੇ, ਨਾ ਕਿਸੇ ਆਪਣੇ ਵੀਰ ਭੈਣ ਨੂੰ। ਮੈਂ ਤਾਂ ਚਾਹੁੰਦਾ ਨਹੀਂ ਗਾ ਵੀ ਹੋਰ ਕਿਸੇ ਧਰਮ ਦਾ ਬੰਦਾ ਵੀ ਸ਼ੱਕ ਲੀਡਰ ਹੋਵੇ, ਉਹਨੂੰ ਵੀ ਨਹੀਂ ਮੈਂ ਮਾਰਨ ਦੇ ਹੱਕ 'ਚ ਹੈਗਾ, ਅਨਲੈਸ ਬਹੁਤ ਵੱਡਾ ਉਹਨੇ ਕ੍ਰਾਈਮ ਨਾ ਕੀਤਾ ਹੋਵੇ।
ਹੂੰ ਹੂੰ
ਪਰ ਅਲਾਦਾ ਤੁਸੀਂ ਆਪਣੇ ਭਰਾ ਨੂੰ, ਉਹ ਵੀ ਗੁਰਦੁਆਰੇ ਦੇ ਵਿੱਚ, ਆਹ ਤਾਂ ਬਹੁਤ ਮਨ ਦੁਖੀ ਹੋਇਆ ਸਾਰੇ ਪੰਜਾਬੀਆਂ ਸਿੱਖਾਂ ਦਾ ਵੀ ਸਾਡੇ ਬੱਚੇ ਨੂੰ ਅਸੀਂ ਸਹੀ ਐਜੂਕੇਸ਼ਨ ਨਹੀਂ ਦੇ ਸਕੇ ਹੈਗੇ। ਕਸੂਰ ਸਾਡਾ ਹੀ ਪ੍ਰਬੰਧਕਾਂ ਦਾ ਵੀ ਆ, ਸਾਡੇ ਸਕੂਲਾਂ ਦਾ ਵੀ ਹੈਗਾ, ਪੇਰੈਂਟਸ ਦਾ ਵੀ ਹੈਗਾ। ਬਈ ਅਸੀਂ ਤਾਂ ਕਿਤੇ ਹੋਇਆ ਕੋਈ ਮਨੁੱਖਤਾ ਦਾ ਦੁਸ਼ਮਣ ਆ, ਉਹਨੂੰ ਤਾਂ ਠੀਕ ਹੈ ਸੋਧਣ ਦੀ ਗੱਲ ਹੈਗੀ ਆ ਜਿਹਨੇ ਬਹੁਤ ਨੁਕਸਾਨ ਕੀਤਾ ਹੋਵੇ। ਹੁਣ ਦੱਸੋ ਨਿੱਜਰ ਨੇ ਕੀ ਕਸੂਰ ਕੀਤਾ ਸੀਗਾ, ਉਹਨੂੰ ਕਾਹਲੇ ਮਾਰਨਾ ਸੀ?
ਉਹ ਪੰਥ ਪੰਥ ਦੀ ਗੱਲ ਹੀ ਕਰਦਾ ਸੀ।
ਬੜੀ ਸ਼ਰਮ ਆਉਂਦੀ ਹੈ। ਇੱਕ ਦੋ ਬੰਦੇ ਤਾਂ ਇੱਕ ਦੋ ਬੰਦਾ ਸਾਡੇ ਪਿੰਡ ਦਾ ਬਿਲਕੁਲ ਲਾਗੇ ਦੇ ਆ, ਇੱਕ ਦੋ ਮੀਲ ਤੇ ਪਿੰਡ ਆ, ਉਹਦੀ ਦੁਕਾਨ ਵੀ ਜਿਹੜੀ ਆ ਸਾਡੇ ਪਿੰਡ ਆੜ੍ਹਤ ਦੀ, ਉਹਦੇ ਪਿਤਾ ਦੀ।
ਹੂੰ
ਉਹ ਕਹਿੰਦੇ ਪਿਤਾ ਦਾ ਬੜਾ ਅਮੀਰ ਵੀ ਆ, ਇਮਾਨਦਾਰ ਆ, ਬੱਚੇ ਪੜ੍ਹਨ ਨੂੰ ਘੱਲੇ ਸੀਗੇ, ਪਰ ਉੱਥੇ ਸੰਗਤ ਉੱਦਾਂ ਦੀ ਚਲਾ ਗਿਆ ਹੈਗਾ ਉਹ, ਅਤੇ ਉਹ ਉਹ ਬੜਾ ਸ਼ਰਮਿੰਦਾ ਸੀ ਉਹ।
ਹੂੰ
ਮੈਂ ਆਪਣੇ ਭਾਈ ਨੂੰ ਪੁੱਛਿਆ ਸੀ ਵੀ ਵੀ ਲਾਗੇ ਤੁਹਾਡੇ ਪਿੰਡ ਵਿੱਚ ਆੜ੍ਹਤ ਦੀ ਦੁਕਾਨ ਦਾ, ਤਾਂ ਜਾਣਕਾਰੀ ਲੈ ਕੇ ਦੇਖੋ, ਦੱਸਿਆ ਸੀ ਨੌਜਵਾਨਾਂ ਨੇ ਬਾਅਦ 'ਚ ਮੈਨੂੰ।
ਹੂੰ ਜੀ ਹਾਂਜੀ। ਅਗਲੀ ਇੱਕ ਹੋਰ ਖਬਰ ਹੈਗੀ ਆ, ਉਹ ਸਿੱਖਾਂ ਵਾਸਤੇ ਥੋੜ੍ਹੀ ਦੁਖਦਾਈ ਸੀ। ਉੱਨੀ ਸੌ ਅਠੱਤਰ ਦੇ ਵਿੱਚ ਜੋ ਵਿਸਾਖੀ ਤੇ ਨਿਰੰਕਾਰੀ ਕਾਂਡ ਹੋਇਆ, ਬਹੁਤ ਸਾਰੇ ਸਿੰਘ ਸ਼ਹੀਦ ਹੋਏ, ਉਹਨਾਂ ਵਿੱਚ ਮੁਖੀ ਜਿਹੜੀ ਅਗਵਾਈ ਕਰ ਰਹੇ ਸੀਗੇ ਭਾਈ ਫੌਜਾ ਸਿੰਘ ਸਨ, ਤੇ ਉਹਨਾਂ ਦੀ ਸਿੰਘਣੀ ਬੀਬੀ ਅਮਰਜੀਤ ਕੌਰ ਜੀ ਵੀ ਪਿਛਲੇ ਦਿਨੀ ਚੜ੍ਹਾਈ ਕਰ ਗਏ ਆ, ਤੇ ਉਹਨਾਂ ਇਸ ਸੰਬੰਧ ਵਿੱਚ ਖਬਰ ਛਾਪੀ ਆ ਕਿ ਸਿੱਖ ਪੰਥਾਂ ਦੇ ਬਹੁਤ ਆਗੂਆਂ ਨੇ ਅਫਸੋਸ ਕੀਤਾ ਆ, ਜ਼ਾਹਰ ਕੀਤਾ ਤੇ ਉਹਨਾਂ ਨੂੰ ਸ਼ਰਧਾਂਜਲੀਆਂ ਦਿੱਤੀਆਂ।
ਹੂੰ ਤੇ ਪੰਥ ਦੀਆਂ ਸਾਰੀਆਂ ਵੱਡੀਆਂ ਸੰਸਥਾ ਨੇ ਬੜਾ ਅਫਸੋਸ ਕੀਤਾ, ਬੜੇ ਉਹਨਾਂ ਦਾ ਸੋਹਣੇ ਕੀਰਤਨੀਏ ਸੀਗੇ ਅਤੇ ਉਹਨਾਂ ਦਾ ਇੰਗਲੈਂਡ 'ਚ ਵੀ ਕੁਛ ਇੰਗਲੈਂਡ 'ਚ ਵੀ ਕੁਛ ਸਿੰਘ ਹੈਗੇ ਜਿਹੜੇ ਕਹਿੰਦੇ ਉਹ ਆਨੰਦ ਕਾਰਜ ਵੇਲੇ ਵੀ ਹਾਜ਼ਰ ਸੀਗੇ ਅਤੇ ਉਹਨਾਂ ਉਸ ਵੇਲੇ ਉਹਨਾਂ ਨਾਲ ਪੜ੍ਹਦੇ ਵੀ ਰਹੇ ਹੈਗੇ ਸੀਗੇ ਫੌਜਾ ਸਿੰਘ ਦੇ ਨਾਲ, ਅਤੇ ਬੜਾ ਉਹਨਾਂ ਦੀ ਸੇਵਾ ਸੀਗੀ।
ਹਾਂਜੀ ਹਾਂਜੀ ਤੇ ਹਾਂਜੀ ਤੇ ਉਹਨਾਂ ਨੇ ਕਾਫੀ ਅਗਵਾਈ ਕੀਤੀ, ਉਹਨਾਂ ਨੇ ਟਰਸਟ ਬਣਾ ਕੇ। ਹੂੰ ਠੀਕ ਠੀਕ ਆ। ਹੂੰ
ਪਰ ਇੱਕ ਦਿਨ ਜਾਣਾ ਤਾਂ ਆਪਾਂ ਸਾਰਿਆਂ ਨੇ ਹੀ ਆ, ਪਰ ਉਹ ਜੁੜੇ ਸੀ ਅਕਾਲ ਪੁਰਖ ਨਾਲ ਅਤੇ ਉਹ ਆਪਣਾ ਜੀਵਨ ਸਫਲਾ ਕਰਕੇ ਗਏ ਆ।
ਜੀ, ਜਾਣਾ ਸਾਰਿਆਂ ਨੇ। ਹੂੰ ਹੂੰ
ਸਾਨੂੰ ਸਾਨੂੰ ਇਸ ਚੀਜ਼ ਦੇ ਨੇ ਇਹ ਸੋਚਣਾ ਚਾਹੀਦਾ ਵੀ ਕੱਲ੍ਹ ਹੀ ਚਲੇ ਗਏ ਹੈਗੇ ਆ।
ਜੀ।
ਅਸੀਂ ਵੀ ਕੋਸ਼ਿਸ਼ ਕਰੀਏ ਸਾਡਾ ਜੀਵਨ ਇੱਦਾਂ ਦਾ ਹੋਵੇ, ਵੱਧ ਤੋਂ ਵੱਧ ਬਾਣੀ ਪੜ੍ਹੀਏ, ਸਿਮਰਨ ਕਰੀਏ ਅਤੇ ਪੰਥ ਦੀ ਨਾਲ ਸੇਵਾ ਕਰੀਏ, ਸੋਹਣਾ ਸਮਾਜ ਬਣਾਈਏ।
ਹੂੰ ਹਮ ਅਗਲੀ ਖਬਰ ਵੱਲ ਚੱਲਦੇ ਹਾਂ। ਇੱਕ ਬੜੀ ਇਹ ਨਮੋਸ਼ੀ ਵਾਲੀ ਗੱਲ, ਮਨੁੱਖਤਾ ਵਾਸਤੇ ਹੀ, ਇੱਕ ਇਨਸਾਨੀਅਤ ਵਾਸਤੇ ਬੜੀ ਨਮੋਸ਼ੀ ਵਾਲੀ ਗੱਲ ਆ ਕਿ ਯੂਕੇ ਦੇ ਵਿੱਚ ਜਿਹੜੇ ਗਰੂਮਿੰਗ ਗੈਂਗ ਆ ਬੜੀ ਦੇਰ ਤੋਂ ਸਰਗਰਮ ਆ। ਆਪਾਂ ਪਿੱਛੇ ਪੱਚੀ ਤੀਹ ਸਾਲਾਂ ਤੋਂ, ਜਦੋਂ ਦਾ ਮੈਂ ਇੱਥੇ ਤੱਕ ਹੈਗਾ ਖਬਰ ਅਖਬਾਰ ਵਿੱਚ ਕੰਮ ਕਰਦਾ ਆ, ਤੇ ਮੈਂ ਦੇਖਦਾ ਬਹੁਤ ਸਾਰੀਆਂ ਆਪਾਂ ਆਪਾਂ ਖੁਦ ਖਬਰਾਂ ਛਾਪਦੇ ਰਹੇ ਹਾਂ, ਆਪਣੇ ਕੋਲ ਮੀਡੀਆ ਭੇਜਦਾ, ਪੁਲਿਸ ਤੋਂ ਖਬਰਾਂ ਮਿਲਦੀਆਂ ਵੀ ਇੰਨੇ ਬੰਦੇ ਰਲ ਕੇ ਕਿੰਨੇ ਕਿੰਨੇ ਕੋਈ ਛੋਟੀਆਂ ਬੱਚੀਆਂ ਨਾਲ ਇਸ ਤਰ੍ਹਾਂ ਜ਼ਬਰ ਜਨਾਹ ਕਰਦੇ ਆ। ਤੇ ਇਹ ਜਿਹੜਾ ਕੇਸ ਕਹਿੰਦੇ ਬ੍ਰਿਟਿਸ਼ ਸੰਸਦ ਤੱਕ ਵੀ ਪਹੁੰਚਿਆ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਆਹੋ, ਇਹ ਸਰਕਾਰ ਤੱਕ ਵੀ ਪ੍ਰੈਸ਼ਰ ਪਿਆ ਰਿਹਾ ਵੀ ਇਨਕੁਆਇਰੀ ਹੋਣੀ ਚਾਹੀਦੀ ਆ।
ਹੂੰ
ਵੋਟਾਂ ਜਿਹੜੀਆਂ ਹੈਗੀਆਂ ਲੇਬਰ ਪਾਰਟੀ ਕੋਲ ਬਹੁਤ ਗਿਣਤੀ ਆ ਅਤੇ ਉਹਨੀ ਜਿਹੜੀ ਇਨਕੁਆਇਰੀ ਇੱਥੇ ਹੋ ਨਹੀਂ ਰਹੀ ਹੈਗੀ। ਉਹਦਾ ਮੈਂ ਵੀ ਤਕਰੀਬਨ ਨੀਅਰਲੀ ਪੰਜਾਹ ਸਾਲ ਤੋਂ ਗੱਲ ਸੁਣਦਾ ਆਇਆ, ਇਹ ਪਝੱਤਰ ਛਿਹੱਤਰ ਤੋਂ ਸ਼ੁਰੂ ਹੋਈ ਹੈਗੀ ਆ। ਉਦੋਂ ਵੀ ਸਾਡੇ ਡਰਬੀ ਵਿੱਚ ਵੀ ਲੜਾਈਆਂ ਹੋਈਆਂ ਸੀ ਆਪੋ ਵਿੱਚ ਅਤੇ ਸਕੂਲਾਂ 'ਚ ਉਹਨਾਂ ਦੇ ਬੱਚੇ ਆਉਂਦੇ ਸੀ, ਉਹਨਾਂ ਕੁੱਟ ਕੁੱਟ ਭਜਾ ਵੀ ਸੀਗਾ।
ਹੂੰ
ਅਤੇ ਇੱਕ ਵਾਰੀ ਤਾਂ ਆਪਣੇ ਨਿਆਣੇ ਯੂਥ ਇੰਨਾ ਖਿੱਝ ਗਿਆ ਸੀਗਾ ਅਤੇ ਉਹਨਾਂ ਨੇ ਇੱਕ ਵਾਰੀ ਮੀਟਿੰਗ ਸਾਂਝੀ ਕੀਤੀ ਸੀ, ਉਦੋਂ ਮੀਡੀਆ 'ਚ ਨਹੀਂ ਆਉਣੀ ਚਾਹੀਦੀ ਹੈਗੀ। ਅਤੇ ਜਦ ਦੋਨਾਂ ਧਿਰਾਂ ਨੇ ਆਪਣੇ ਪੰਜਾਬੀਆਂ ਨੇ ਅਤੇ ਉੱਧਰਲੇ ਪਾਕਿਸਤਾਨ ਨੇ ਮੀਟਿੰਗ ਕੀਤੀ ਅਤੇ ਉੱਥੇ ਇੱਕ ਦੋ ਬੰਦੇ ਕਹਿ ਦਿੱਤਾ ਸੀ ਨੇ ਉਹਨਾਂ ਨੇ ਵੀ ਅਸੀਂ ਆਪਣੇ ਮੁੰਡਿਆਂ ਨੂੰ ਖੁਸਰੇ ਕਰ ਲਏ, ਤੁਸੀਂ ਕਰਨਾ ਜੋ ਕਰ ਲਓ।
ਹੂੰ
ਫਿਰ ਬਾਅਦ ਵਿੱਚ ਨੌਜਵਾਨ ਅਤੇ ਕੁਛ ਉਹਨਾਂ ਦੀਆਂ ਬੱਚਿਆਂ ਨੂੰ ਵੀ ਕੁਛ ਦਿਨਾਂ ਲਈ ਲੈ ਗਏ ਸੀ, ਮੁੜ ਕੇ ਛੱਡਤੀਆਂ ਸੀਗੀਆਂ ਵੀ ਜੇ ਤੁਸੀਂ ਇਹ ਕੰਮ ਕਰੋ ਤੇ ਸਾਡੇ ਬੱਚੇ ਵੀ ਜਿਹੜੇ ਹੈਗੇ ਆ ਉਹ ਵੀ ਉਹਨਾਂ ਦੀ ਆਪਰੇਸ਼ਨ ਨਹੀਂ ਕਰਾਈ ਹੈਗੀ, ਉਹ ਵੀ ਜਵਾਨ ਹੈਗੇ ਆ। ਉਦੋਂ ਬਾਅਦ ਇਹ ਕਾਫੀ ਠੱਲ ਪਈ ਰਹੀ ਸੀ ਵੀ ਸਕੂਲਾਂ ਵਿੱਚ ਹੁਣ ਹਟ ਗਿਆ ਸੀ, ਪਰ ਹੁਣ ਵੱਡੀ ਪੱਧਰ 'ਤੇ ਆ ਜੋ ਨਾ ਕੁਛ ਸ਼ਹਿਰਾਂ 'ਚ ਹੋਈਆਂ ਹੈਗੀਆਂ ਨਾ, ਸਪੈਸ਼ਲੀ ਯਾਰਕ ਸ਼ਹਿਰ ਵਾਲੀ ਸਾਈਡ 'ਤੇ ਜ਼ਿਆਦਾ ਹੋਈਆਂ, ਬਾਕੀਆਂ 'ਚ ਵੀ ਹੋਈਆਂ ਹੈਗੀਆਂ।
ਨਾਰਥ ਜ਼ਿਆਦਾ ਹੁੰਦੀਆਂ, ਜ਼ਿਆਦਾ ਉੱਤਰ।
ਅਤੇ ਇਹ ਜਿਹੜੇ ਛਪੰਜਾ ਦੇ ਕਰੀਬ ਬੰਦੇ ਆ ਜਿਹਨੂੰ ਪੰਜ ਸੌ ਸਾਲ ਦੀ ਕੈਦ ਹੋ ਚੁੱਕੀ ਆ, ਅਤੇ ਲੋਕਾਂ ਨੂੰ ਜ਼ਿਆਦਾ ਇਹ ਆ ਕੁਛ ਬੰਦੇ ਨੂੰ ਡਿਪੋਰਟ ਕਰਨਾ ਸੀ ਉਹਨੇ ਪਾਕਿਸਤਾਨ ਨੂੰ, ਦਸ ਦਸ ਸਾਲ ਹੋ ਗਏ ਉਹਨੇ ਸਜ਼ਾ ਕੱਟੀ, ਅਜੇ ਤੱਕ ਡਿਪੋਰਟ ਨਹੀਂ ਕੀਤੇ ਗਏ। ਲੋਕਾਂ ਨੂੰ ਇਹ ਰੋਸ ਹੈ ਜਾਂ ਫੈਸਲਾ ਆ ਚੁੱਕਾ ਕੋਰਟ ਦਾ ਵੀ ਇਹਨਾਂ ਨੂੰ ਕੱਢਿਆ ਜਾਵੇ ਇਸ ਦੇਸ਼ 'ਚੋਂ।
ਹੂੰ
ਅਤੇ ਹੁਣ ਤਾਂ ਬਹੁਤ ਜ਼ਿਆਦਾ ਸਾਰੇ ਏਸ਼ੀਅਨ ਲਈ ਇਹ ਮਾੜੀ ਗੱਲ ਹੈਗੀ ਆ, ਅਤੇ ਕਰਕੇ ਕਈ ਵਾਰੀ ਏਸ਼ੀਅਨ ਲਿਖ ਦਿੰਦੇ ਹੈਗੇ ਆ ਵੀ ਇਹ ਏਸ਼ੀਅਨ ਸੀਗੇ।
ਹਾਂਜੀ, ਇਹ ਬਹੁਤ ਵੱਡਾ ਮਸਲਾ ਹੈ। ਜਦੋਂ ਏਸ਼ੀਅਨ ਲਿਖਦੇ ਉਹਦੇ 'ਚ ਸਾਰੇ ਉੱਧਰਲੇ।
ਅਤੇ ਸਾਡੀਆਂ ਸੁਪਰੀਮ ਕੌਂਸਲ ਉਹਨਾਂ ਨੇ ਵੀ ਸਿੱਖ ਫਾਊਂਡੇਸ਼ਨ ਨੇ ਵੀ ਇਸ਼ੂ ਉਠਾ ਲਿਆ ਸੀਗਾ ਵੀ ਤੁਸੀਂ ਜਿਹੜੇ ਬੰਦੇ ਜੇ ਜਿਸ ਕੰਟਰੀ ਦੇ ਰਹਿਣ ਵਾਲੇ ਸੀ ਉਹ ਨਾ ਲਿਖਿਆ ਕਰੋ, ਕੱਲੇ ਏਸ਼ੀਅਨ ਨਾ ਲਿਖਿਆ ਕਰੋ।
ਜੀ, ਮੇਰਾ ਖਿਆਲ ਅੱਗੇ ਕਾਫੀ ਸਾਰੀਆਂ ਖਬਰਾਂ ਹੈਗੀਆਂ। ਮੇਰਾ ਖਿਆਲ ਆ ਇੱਕ ਪੰਜਾਬ ਦੇ ਵਿੱਚ ਖਾਸ ਮੁੱਦਾ, ਕਹਿੰਦੇ ਸਿੱਖ ਤਾਂ ਸ਼ੇਰਾਂ ਦਾ ਸ਼ਿਕਾਰ ਕਰਦੇ ਰਹੇ ਆ ਤੇ ਹੁਣ ਕੁੱਤੇ ਨੌ ਬੱਚਿਆਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਖਾਈ ਜਾਂਦੇ ਆ ਤੇ ਕੋਈ ਉਹਨਾਂ ਨੂੰ ਬਚਾਉਂਦਾ ਨੀਗਾ।
ਹੂੰ
ਇਹ ਕੀ ਕਾਰਨ ਹੈ ਜੀ?
ਮੈਨੂੰ ਤਾਂ ਆਪ ਬੜੀ ਇੱਦਾਂ ਹੀ ਸ਼ਰਮ ਆਉਂਦੀ ਹੈਗੀ ਆ, ਲੋਕ ਬਾਹਰ ਨੂੰ ਸੈਰ ਕਰਨ ਗਏ ਨਾ, ਕਈ ਥਾਈਂ ਛੋਟੇ ਛੋਟੇ ਬੱਚੇ ਨੂੰ ਖਾ ਲਿਆ, ਪਰ ਉਹ ਇਹ ਖਬਰ ਅਖਬਾਰ ਪੜ੍ਹਦੇ, ਇੰਡੀਆ ਅਖਬਾਰ ਪੜ੍ਹ ਲਓ ਤਾਂ ਕੋਈ ਨਾ ਕੋਈ ਹੁੰਦੀ ਆ ਕਿਸੇ ਨੂੰ ਅਤੇ ਬਜ਼ੁਰਗਾਂ ਨੂੰ।
ਜੀ ਹਾਂਜੀ।
ਹੁਣ ਮੈਂ ਦੇਖਿਆ ਬਜ਼ੁਰਗ ਜਾਂ ਬਾਹਰ ਜਾਂਦੇ ਤੇ ਵੱਡੀ ਡਾਂਗ ਲੈ ਜਾਂਦੇ ਪੰਜ ਪੰਜ ਛੇ ਛੇ ਫੁੱਟੀ, ਉਦੋਂ ਬਗੈਰ ਉਹ ਘਰੋਂ ਨਿਕਲਦੇ ਨਹੀਂ ਗੇ। ਉਹਨਾਂ ਦਾ ਵਾਧਾ ਬਹੁਤ ਜ਼ਿਆਦਾ ਹੈਗਾ ਆ। ਇਹ ਮੈਂ ਪਹਿਲੀ ਸੀ ਮੈਂ ਵੀ ਪੰਜਾਬ 'ਚ ਆਇਆ ਸੈਵਨਟੀ ਫਾਈਵ 'ਚ, ਉਦੋਂ ਪਹਿਲਾਂ ਨਾ ਸਾਲ ਬਾਅਦ ਪਿੰਡ ਦੀ ਪੰਚਾਇਤ ਕੋਲ ਅਤੇ ਜਾਂ ਜਿਹੜੇ ਇਹਨਾਂ ਦੇ ਸਰਕਾਰੀ ਮੁਲਾਜ਼ਮ ਉਹ ਆਉਂਦਾ ਹੁੰਦਾ ਸੀ, ਅਤੇ ਸਾਰੇ ਜਿਹੜੇ ਕੁੱਤੇ ਪਹਿਲਾਂ ਇੱਕ ਦਿਨ ਡੋਂਡੀ ਪੱਟ ਦੇਣੀ, ਆਪੋ ਆਪਣੇ ਜਿਹੜਾ ਘਰ ਦਾ ਪਾਲਤੂ ਕੁੱਤਾ ਉਹ ਅੰਦਰ ਰੱਖਿਓ, ਅਤੇ ਜਿਹੜੇ ਅਸੀਂ ਕੱਲ੍ਹ ਨੂੰ ਦਵਾਈ ਪਾਉਣੀ ਹੈਗੀ ਆ, ਅਤੇ ਜਿਹੜੇ ਕੁੱਤੇ ਅਵਾਰਾ ਫਿਰਦੇ ਹੋਏ ਨਹੀਂ ਬਾਲੀ ਵਾਰਸ ਹੈਗਾ ਉਹ ਅਸੀਂ ਮਾਰ ਦੇਣੇ ਆ।
ਹੂੰ ਜੀ,
ਅਤੇ ਮੈਂ ਆਪ ਅੱਖੀਂ ਦੇਖਿਆ, ਉਹਨਾਂ ਨੂੰ ਦੁੱਧ ਦੇ ਵਿੱਚ ਕੋਈ ਚੀਜ਼ ਪਾਉਂਦੇ ਹੁੰਦੇ ਸੀ ਅਤੇ ਉਹ ਪੰਜਾਂ ਦਸਾਂ ਮਿੰਟਾਂ 'ਚ ਮਰ ਜਾਂਦਾ ਹੁੰਦਾ ਸੀ ਅਤੇ ਉਹ ਚੱਕ ਕੇ ਲੈ ਜਾਂਦੇ ਹੁੰਦੇ ਸੀ।
ਮੈਨੂੰ ਲੱਗਦਾ ਇਹ ਅੱਜ ਕੱਲ੍ਹ ਇੱਕ ਐਨੀਮਲ ਲਵਿੰਗ ਜਿਹੜੇ ਆ ਨਾ ਕੁਛ ਉਹ ਕਹਿੰਦੇ ਆ ਐਨੀਮਲ ਦੀ ਸੁਰੱਖਿਆ ਵਾਸਤੇ ਉਹ।
ਨਹੀਂ, ਮੈਨਕਾ ਗਾਂਧੀ ਨੇ ਆਪ ਉਹਨੂੰ ਪਾਸ ਕਰਾਤਾ ਸੀ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਜੀ ਇਹਨਾਂ ਦੀ ਪ੍ਰੋਟੈਕਸ਼ਨ ਕਰਨੀ ਚਾਹੀਦੀ ਹੈ, ਨਹੀਂ ਮਾਰਨੇ ਚਾਹੀਦੇ ਹੈਗੇ।
ਹਾਂ,
ਪਰ ਉਹਨਾਂ ਨੂੰ ਆਪ ਤਾਂ ਰਹਿੰਦੇ ਬੜ ਬੜੀਆਂ ਕੋਠੀਆਂ ਸ਼ਹਿਰਾਂ ਦੇ ਵਿੱਚ ਅਤੇ ਸਿਕਿਉਰਿਟੀ ਹੁੰਦੀ ਮਿਲੀ। ਜਿਹੜੇ ਆਮ ਪਿੰਡਾਂ 'ਚ ਲੋਕ ਰਹਿੰਦੇ, ਸ਼ਹਿਰਾਂ 'ਚ ਰਹਿੰਦੇ ਆ, ਛੋਟੇ ਬੱਚੇ ਆ, ਉਹਨਾਂ ਬਾਰੇ ਸੋਚਦੇ ਨਹੀਂਗੇ।
ਹੁਣ ਗੱਡੀ ਤੋਂ ਬਾਹਰ ਨਿਕਲਣਾ ਨਹੀਂ ਹੁੰਦਾ ਉਹਨਾਂ ਨੇ।
ਮੇਰੇ ਖਿਆਲ ਆ ਇਹਦੇ ਲਈ ਨਾ ਆਹ ਜਿਹੜੀਆਂ ਪਾਰਟੀਆਂ ਸਾਡੇ ਅਕਾਲੀ ਦਲ ਆ ਜਾਂ ਆਪ ਵਾਲੇ ਕੁਛ ਨਹੀਂ ਕਰ ਰਹੇ, ਇਹਨਾਂ ਕੋਈ ਫਰਕ ਨਹੀਂ। ਕਿੰਨੇ ਹੁਣ ਤੱਕ ਕਿੰਨੇ ਬੰਦੇ ਮਰ ਗਏ ਹੋਣਗੇ, ਕਈਆਂ ਨੂੰ ਮਰ ਜਾਂਦੇ, ਕਈਆਂ ਕੋਲ ਨਾ ਕੋਈ ਮੁਆਵਜ਼ਾ ਮਿਲਦਾ, ਨਾ ਉਹਨਾਂ ਕੋਈ ਇਲਾਜ ਕਰਾਉਂਦਾ, ਲੋਕ ਡਰਦੇ ਬਾਹਰ ਨਹੀਂ ਨਿਕਲਦੇ ਹੈਗੇ।
ਹੂੰ
ਪਿੰਡ ਦੀ ਪੰਚਾਇਤਾਂ ਵੀ ਸਾਡੀਆਂ ਵੀਕ ਆ।
ਜੀ,
ਮੈਂ ਕਿਹਾ ਕੀ ਕਰਨਗੇ ਇੱਥੇ, ਇੱਕ ਅੱਧੇ ਬੁੜੇ ਨੂੰ ਕਹੋ ਇੱਕ ਤਾਂ ਸਾਰਾ ਕੁੱਤੇ ਨੂੰ ਜ਼ਹਿਰ ਪਾ ਦੇਵੇ ਅਤੇ ਕੀ ਕਰਨਗੇ, ਬੁੜੇ ਨੂੰ ਫੜ ਕੇ ਲੈ ਜਾਣਗੇ ਉਹ, ਕੀ ਕਰਨਗੇ? ਦੋ ਵੀਕ ਅੰਦਰ ਰੱਖ ਲੈਣ ਅਤੇ ਕਹੇ ਜੀ ਮਾਰਿਆ ਅਸੀਂ, ਕਰ ਲਾ ਜੋ ਕਰਨਾ ਤੁਸੀਂ, ਜਾਂ ਫਿਰ ਤੁਸੀਂ ਮਾਰੋ। ਇਹ ਪਿੰਡ ਦੇ ਲੋਕਾਂ ਨੂੰ ਉੱਠਣਾ ਪੈਣਾ ਬੱਚਿਆਂ ਨੂੰ ਬਚਾਉਣ ਲਈ, ਸ਼ਹਿਰ ਦਿਆਂ ਨੂੰ ਵੀ ਉੱਠਣਾ ਪੈਣਾ। ਇੱਕ ਅੱਧਾ ਬਜ਼ੁਰਗ ਜਿਹੜਾ ਸੱਠ ਸੱਤਰ ਸਾਲ ਦਾ ਹੋਇਆ ਨਾ, ਉਹਨੂੰ ਦੇਣ ਦਵਾ- ਦਵਾਈ ਲਿਆਵੇ, ਦੁੱਧ 'ਚ ਪਾ ਕੇ ਥਾਂ ਥਾਂ ਰੱਖਿਆ ਹੋਵੇ, ਇੱਕ ਦਿਨ ਰਾਤ ਨੂੰ ਸਵੇਰ ਨੂੰ ਸਾਰੇ ਲੱਭੇ ਹੋਣ ਤਾਂ ਉਹ ਬਾਅਦ 'ਚ ਐਡਮਿਟ ਕਰ ਲਏ, ਮੈਂ ਮਾਰਿਆ। ਇੰਨੇ ਬੰਦੇ ਨੇ ਸਾਡੇ ਜਲੰਧਰ ਜ਼ਿਲ੍ਹੇ 'ਚ, ਇੰਨੇ ਸਾਡੇ ਲੁਧਿਆਣੇ 'ਚ ਮਰ ਚੁੱਕੇ ਆ, ਅਤੇ ਮੈਂ ਉਹਨਾਂ ਦੇ ਮੈਨੂੰ ਰੋਸ ਸੀਗਾ, ਮੇਰੇ ਨਾਲ ਕੁਛ ਨਹੀਂ ਹੋਣਾ ਹੈਗਾ। ਪੰਜਾਬ ਨੂੰ ਥੋੜ੍ਹਾ ਦਲੇਰ ਬਣਨਾ ਪੈਣਾ। ਉਹਦਾ ਬੜੇ ਬੜੇ ਬੰਦੇ ਨੂੰ ਮਾਰਨ ਦੀ ਗੱਲ ਚੱਲਦੀ ਰਹਿੰਦੀ ਆ, ਕੁੱਤੇ ਹੀ ਮਾਰ ਨਹੀਂ ਸਕਦੇ, ਮੈਨੂੰ ਤਾਂ ਆਪ ਬੜੀ ਸ਼ਰਮ ਆਉਂਦੀ ਹੁੰਦੀ ਆ।
ਉਹ ਬੰਦਿਆਂ ਨੂੰ ਮਾਰੀ ਜਾਂਦੇ, ਉਹ ਬੰਦਿਆਂ ਨੂੰ ਮਾਰੀ ਜਾਣ, ਖਾ ਲੈਣ।
ਮੈਂ ਅੰਕੜੇ ਪੜ੍ਹੇ ਸੀ, ਇੰਡੀਆ ਸਾਰੇ ਵਿੱਚ ਲੱਖ ਤੋਂ ਉੱਪਰ ਬੰਦਾ ਸਾਲ ਦਾ ਮਾਰ ਦਿੰਦੇ ਆ ਕੁੱਤੇ।
ਬੜੀ ਸ਼ਰਮ ਦੀ ਗੱਲ ਹੈਗੀ ਆ।
ਹੂੰ
ਹੁਣ ਇੱਥੇ ਆਪਾਂ ਇੰਗਲੈਂਡ ਜਾਂਦੇ ਹਾਂ, ਆਪਣੇ ਕੋਲ ਵੀ ਦੇਖ, ਆਪਾਂ ਬਾਹਰ ਰਹਿੰਦੇ ਫਾਰਮ 'ਚ, ਆਪਣਾ ਦਫ਼ਤਰ ਜਿਹੜਾ ਹੈਗਾ ਲਾਗੇ ਕੁੱਤੇ ਲੈ ਕੇ ਜਾਂਦੇ ਲੋਕ, ਕੁੱਤੇ ਫੜ ਕੇ ਨਾਲ ਲਿਜਾਂਦੇ ਹੈਗੇ ਆ, ਸੰਗਲੀ ਛੱਡਦੇ ਨੇਗੇ। ਜੇ ਮਾੜਾ ਜਿਹਾ ਵੀ ਉਹ ਟੋਇਲਟ ਕਰਦਾ, ਚੱਕ ਕੇ ਬੈਗ ਨਾਲ ਤੇ ਲਾਗੇ ਉੱਥੇ ਬਿੰਨ ਪਏ ਉਹਦੇ ਵਿੱਚ ਪਾਉਂਦੇ ਹੈਗੇ ਆ। ਬੜੀ ਸਫਾਈ ਆ, ਕਦੀ ਕੁਛ ਨਹੀਂ ਦੇਖਿਆ ਹੈਗਾ। ਉੱਥੇ ਥਾਂ ਥਾਂ ਫਿਰਦੇ ਹੈਗੇ ਆਵਾ ਗੁਣਾ ਹੀ, ਕਿੰਨੀਆਂ ਬਿਮਾਰੀਆਂ ਫੈਲਦੀਆਂ ਹੈਗੀਆਂ। ਸਰਕਾਰ ਤਾਂ ਸਾਡੀ ਹੈ ਹੀ ਨਹੀਂ। ਆਹ ਜਿਹੜੀ ਆਹ ਸਰਕਾਰ ਜਿਹੜੀ ਹੈ ਪੰਜਾਬ ਦੀ ਨਾ, ਇਹਨੂੰ ਤਾਂ ਮੈਂ ਸੌ ਚੋਂ ਨਾ ਜ਼ੀਰੋ ਨੰਬਰ ਦਿੰਦਾ।
ਬਿਲਕੁਲ ਕਮੀ।
ਅਤੇ ਪਤਾ ਨਹੀਂ ਲੋਕਾਂ ਨੇ ਕਿਹੜੇ ਹਿਸਾਬ ਨਾਲ ਚੁਣ ਲਿਆ ਹੈਗਾ। ਕੋਈ ਦੇਖਿਆ ਤਾਂ ਜੀ, ਇਹਨਾਂ ਨੂੰ ਤਾਂ ਕਾਂਗਰਸ ਵੀ ਹਜ਼ਾਰਾਂ ਗੁਣਾ ਚੰਗੀ ਸੀਗੀ, ਕੈਪਟਨ ਵੀ ਠੀਕ ਸੀਗਾ, ਅਕਾਲੀ ਵੀ ਠੀਕ ਸੀਗੇ। ਅਤੇ ਸਰਕਾਰ ਨੂੰ ਬੜੀ ਲਾਹਨਤ ਆ। ਉਹਨਾਂ ਨੂੰ ਚਾਹੀਦਾ ਦੋ ਚੌਂ ਮਹੀਨਿਆਂ ਦੇ ਵਿੱਚ ਵਿੱਚ ਖੁੱਲ੍ਹੀ ਛੁੱਟੀ ਦੇ ਦੇਵੇ ਲੋਕਾਂ ਨੂੰ। ਪਿੰਡ ਦੇ ਲੋਕ ਮਾਰਦੇ, ਅਸੀਂ ਤੁਹਾਨੂੰ ਨਹੀਂ ਅਰੈਸਟ ਕਰਦੇ, ਕੋਈ ਕੇਸ ਨਹੀਂ ਬਣਾਵਾਂਗੇ, ਆਪੇ ਸਮੱਸਿਆ ਖਤਮ ਹੋ ਜਾਣੀ ਆ।
ਹੂੰ
ਉਹ ਤਾਂ ਸਾਰੀ ਇੰਡੀਆ 'ਚ ਹੀ ਹੈ ਇਹ ਸਮੱਸਿਆ।
ਮੇਰਾ ਖਿਆਲ ਹੈ ਸਾਡੀ ਅ, ਸਮੀਖਿਆ ਸਮਾਂ ਆਪਣਾ ਕਾਫੀ ਹੋ ਚੁੱਕਾ ਹੈ ਤੇ ਹੋਰ ਬਹੁਤ ਸਾਰੇ ਲੇਖ ਹੈਗੇ ਜਿਹੜੇ ਆ, ਜੇ ਪਾਠਕਾਂ ਨੂੰ ਬੇਨਤੀ ਕਰਦੇ ਆ ਕਿ ਜਿਹੜੇ ਅ, ਪੰਜਾਬੀ ਨੂੰ ਪਿਆਰ ਕਰਦੇ ਆ, ਉਹ ਪੰਜਾਬ ਟਾਈਮ ਪੇਪਰ ਆਪਣੇ ਲਾਗੇ ਦੁਕਾਨ ਤੋਂ ਲੈਣ ਜਾਂ ਸਾਨੂੰ ਸੰਪਰਕ ਕਰਨ, ਉਹਨਾਂ ਨੂੰ ਪੂਰਾ ਪੇਪਰ ਵੀ ਮਿਲ ਸਕਦਾ ਆ ਤੇ ਭੇਜਿਆ ਜਾ ਸਕਦਾ ਆ। ਤੇ ਇਹਦੇ ਵਿੱਚ ਬਹੁਤ ਸਾਰੇ ਲੇਖ ਲੱਗੇ ਹੋਏ ਆ, ਹਾਂਜੀ, ਤੋਂ ਉਹ 'ਚੋਂ ਦੇਖ ਸਕਦੇ ਆ।
ਬਹੁਤ ਸਾਰੇ ਆਰਟੀਕਲ ਹੈਗੇ ਆ ਜਿਹਦੇ ਤੋਂ ਕਾਫੀ ਸਾਨੂੰ ਸੇਧ ਮਿਲ ਸਕਦੀ ਹੈਗੀ ਆ। ਆਓ ਆਪਾਂ ਰਲ ਮਿਲ ਕੇ ਸਾਰੇ ਕੋਸ਼ਿਸ਼ ਕਰੀਏ, ਜਿੰਨੇ ਆਪਾਂ ਪੰਜਾਬੀ ਹੈਗੇ ਆ, ਅਤੇ ਆਪਾਂ ਸੋਹਣਾ ਆਪਣਾ ਜਿਹੜੇ ਹੈਗੇ ਆ ਸੋਹਣਾ ਜੀਵਨ ਬਣਾਈਏ, ਸੋਹਣਾ ਅਕਸ ਬਣਾਈਏ।
ਸਿਹਤ ਹਾਂਜੀ, ਸਾਹਿਤ ਵੀ ਹੈਗਾ, ਨਾਵਲ ਵੀ ਛਾਪੇ ਆ
ਜਿੱਥੇ ਵੀ ਤੁਸੀਂ ਰਹਿੰਦੇ ਆ ਉੱਥੇ ਦੇ ਆਪਾਂ ਕਾਨੂੰਨਾਂ ਨੂੰ ਫੋਲੋ ਕਰੀਏ, ਪੰਜਾਬ ਵਿੱਚ ਕਾਨੂੰਨਾਂ ਨੂੰ ਫੋਲੋ ਵੀ ਕਰੀਏ, ਜਿੱਥੇ ਜ਼ਿਆਦਤੀ ਹੈਗੀ ਉੱਥੇ ਆਵਾਜ਼ ਉਠਾਈਏ ਜਾਂ ਲੀਗਲ ਜਿਹੜੇ ਕੋਰਟਾਂ, ਹਾਈ ਕੋਰਟ, ਸੁਪਰੀਮ ਕੋਰਟ ਤੱਕ ਜਾਈਏ, ਤਾਂ ਜੋ ਜਿਹੜੇ ਹੈਗੇ ਆ ਸਾਡੇ ਜਿਹੜੇ ਨਾ ਜਾਣੇ ਅਣਜਾਣੇ ਜੋ ਜੋ ਕੁਛ ਹਾਲਾਤ ਬਣ ਗਏ ਉਹ ਸਭ ਸਾਰੇ ਸੁਖੀ ਵਸ ਸਕਣ।
ਜੀ। ਇਹ ਇਸ ਹਫ਼ਤੇ ਦਾ ਪੇਪਰ ਦਾ ਅਸੀਂ ਟਾਈਟਲ ਦਿਖਾਉਂਦੇ ਤੁਹਾਨੂੰ, ਇਹ ਪੇਪਰ ਤੁਸੀਂ ਲੈ ਕੇ ਜ਼ਰੂਰ ਪੜ੍ਹੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।